ਸਰ, ਮੈਂ ਕਾਨੂੰਨੀ ਕਾਰਵਾਈ ਪਾ ਕੇ ਛੱਡੂੰਗਾ। ਮੈਂ ਜੁਰਮਾਨੇ ਅਨਾਉਂਸ ਕੀਤੇ ਹੋਏ ਆ ਕਿ ਜੇ ਕੋਈ ਚਿੱਟਾ ਵੇਚੂ ਕਿੰਨਾ ਜੁਰਮਾਨਾ ਲੱਗਣਾ ਹੈ।
ਜਸਵਿੰਦਰ ਜੀ, ਜਿਸ ਤਰ੍ਹਾਂ ਵੀਡੀਓ ਵਾਇਰਲ ਹੋ ਰਹੀ ਹੈ, ਵੀਡੀਓ ਲੈ ਕੇ ਲੋਕਾਂ ਦੇ ਵਿੱਚ ਇਹੀ ਹੈ, ਵੀਡੀਓ ਹੈ ਕਿੱਥੋਂ ਦੀ ਹੈ, ਕੀ ਵੀਡੀਓ ਅਸਲੀ ਹੈ, MLA ਕੌਣ ਸੀ?
ਤੇ ਬਹੁਤ ਸਾਰੇ ਮਤਲਬ ਮੌਜੂਦਾ ਸਾਬਕਾ ਜਿਹੜੇ ਪੁਲਿਸ ਦੇ ਅਫਸਰ ਸਾਹਿਬਾਨ ਹੈ, ਉਹਨਾਂ ਦੇ ਬਹੁਤ ਸਾਰੇ ਮੈਸੇਜ ਆਏ ਆ, ਬਹੁਤ ਸਾਰੀਆਂ ਕਾਲਾਂ ਆਈਆਂ ਜਿਨ੍ਹਾਂ ਨੇ ਕਿਹਾ ਕਿ ਜਿਉਂਦਾ ਵਸਦਾ ਰਹੇ ਤੂੰ ਇਹ ਕੀਤਾ।
ਜੀ ਜੀ
ਮੈਨੂੰ ਖੁਸ਼ੀ ਹੁੰਦੀ ਉਸ ਗੱਲ ਦੀ ਵੀਰੇ। ਬਹੁਤ ਸਾਰੇ ਲੋਕਾਂ ਨੇ ਉਹ ਵੀਡੀਓ ਦੇ ਵਿੱਚ ਨਾ ਲਿਖਿਆ, ਮੈਂ ਕਿਉਂਕਿ ਉਹਦੇ ਵਿੱਚ ਮੈਂ ਆਖਿਆ ਨਾ MLA ਸਾਹਿਬ ਨੂੰ ਜਾਂ ਉਹ ਜਿਹੜੇ ਬੰਦੇ ਫੜੇ ਫੜੇ ਵਿਖਾਏ ਆ,
ਜੀ
ਤੇ ਸਾਡੀ ਸਰਕਾਰ ਦਾ ਤੂੰ ਨੌਕਰ ਤੇ ਸਾਨੂੰ ਦੱਸੇਗਾ ਤੂੰ ਕਿਵੇਂ ਵਿਚਾਰ ਲੋਕਾਂ ਨਾਲ ਵਿਚਰਨਾ ਤੇ ਲੋਕਾਂ ਦੀ ਕਿਵੇਂ ਮਦਦ ਕਰਨੀ ਹੈ, ਕਿਵੇਂ ਬੋਲਣਾ ਹੈ।
ਤੁਸੀਂ ਫਿਰ ਇਸ ਤੁਸੀਂ ਇਸ ਤਰ੍ਹਾਂ ਕਰੋ, ਜੇ ਧਮਕੀਆਂ ਲਾਉਣੀਆਂ ਤਾਂ ਫਿਰ WhatsApp ਕਾਲ ਕੱਟੋ, ਮੈਨੂੰ ਸਿੱਧੀ ਕਾਲ ਲਾ ਲਓ, ਫਿਰ ਤੁਹਾਨੂੰ ਡਰ ਕਿਹੜੀ ਗੱਲ ਦਾ?
ਤੇ ਉਹ ਗੁਲਾਮੀ ਸਾਫ਼ ਝਲਕਦੀ ਹੈ ਕਿ ਕੋਈ ਬੰਦਾ ਬੋਲ ਕੇ ਬੋਲਣਾ ਨਹੀਂ ਚਾਹੁੰਦਾ, ਮੈਨੂੰ ਪਤਾ ਨਹੀਂ ਕੀ ਹੋ ਜਾਊਗਾ। ਜੋ ਕਰੇ ਕਰਾਵੇ ਆਪੇ ਆਪ, ਮਾਨਸ ਕੇ ਕੁਛ ਨਾਹੀ ਹੱਥ।
ਹੂੰ
ਉਹ ਸੱਚੇ ਪਾਤਸ਼ਾਹ ਡਾਢੇ ਤੇ ਡੋਰੀਆਂ ਛੱਡਦੇ ਉਹਨਾਂ ਵੀਰੇ, ਤੇ ਫਿਰ ਤੁਸੀਂ ਤੁਹਾਨੂੰ ਫੈਸਲੇ ਲੈਣੇ ਸੌਖੇ ਹੋ ਜਾਂਦੇ ਕਿ ਤੁਹਾਡਾ ਸਮਾਜ ਦੇ ਵਿੱਚ ਇੱਕ ਕਿਰਦਾਰ ਤੁਹਾਨੂੰ ਆਪਣਾ ਜਿੰਨਾ ਕੁ ਨਿਭਾਉਣਾ ਚਾਹੀਦਾ ਚੰਗਾ। ਕੁਛ ਇਹ ਹੈ ਕਿ ਮੈਂ ਖੁਦ ਵੈਲ ਐਜੂਕੇਟਡ ਇਨਸਾਨ ਹੈ ਜੀ, ਠੀਕ ਹੈ, ਤੇ ਲੱਖ ਕੋਸ਼ਿਸ਼ ਦੇ ਬਾਵਜੂਦ ਸਾਡਾ ਜਿਹੜਾ ਸਮਾਜ ਹੈ ਕਿ ਮੈਂ ਬਿਨਾਂ ਕਿਸੇ ਸਰਕਾਰੀ ਗੈਰ ਸਰਕਾਰੀ ਨੌਕਰੀ ਤੋਂ ਮੈਂ ਆਪਣੇ ਪਰਿਵਾਰ ਨੂੰ ਕਿਹੜੇ ਤਰੀਕੇ ਨਾਲ ਅੱਜ ਤੱਕ ਪਾਲਿਆ, ਕਿਵੇਂ ਚਲਾਇਆ।
ਹੂੰ ਹੂੰ
ਜੇ ਮੈਂ ਮੰਨ ਲਓ ਸਿਫਾਰਸ਼ਾਂ ਦਾ ਹੋ ਗਿਆ ਸਿਸਟਮ, ਕਿਸੇ ਸਿਆਸੀ ਲੋਕਾਂ ਦੇ ਨੇੜੇ ਰਹਿਣ ਵਾਲੇ ਲੋਕਾਂ ਦਾ ਹੋ ਗਿਆ ਸਿਸਟਮ, ਮਤਲਬ ਸਿਸਟਮ ਤੋਂ ਜਿਹੜਾ ਬੰਦਾ ਅੱਜ ਸੋਚਦਾ ਨਾ, ਪ੍ਰਭਾਵਿਤ ਹੈ ਜਿਹੜਾ ਬੰਦਾ, ਮੈਂ ਕਹਿੰਦਾ ਹਰ ਇੱਕ ਇਨਸਾਨ ਨੂੰ ਇਹ ਨਹੀਂ ਹੈਗਾ ਕਿ ਅਸੀਂ ਘਰੇ ਬੈਠ ਕੇ ਗੱਲਾਂ ਕਰੀਏ, ਸਾਨੂੰ ਮੁੱਦਿਆਂ ਤੇ ਬੋਲਣਾ ਚਾਹੀਦਾ ਵੀਰੇ, ਠੀਕ ਹੈ।
ਹੂੰ ਹੂੰ
ਮੁੱਦਿਆਂ ਤੇ ਬੋਲਾਂਗੇ ਤਾਂ ਤਾਂ ਹੀ ਜਿਹੜੀ ਆ ਉਹ ਮੈਸੇਜ ਜਿਹੜਾ ਹਰ ਇੱਕ ਡਿਪਾਰਟਮੈਂਟ ਤੱਕ ਵੀ ਜਾਊਗਾ।
ਹੂੰ
ਜਦੋਂ ਚਲੇ ਹੀ ਜਾਣਾ ਨਾ ਤਾਂ ਫਿਰ ਕੁਛ ਨਾ ਕੁਛ ਉਸੂਲ ਸਾਡੀ ਜ਼ਿੰਦਗੀ ਦੇ ਬਹੁਤ ਜ਼ਰੂਰੀ ਆ। ਮੈਂ ਉਹਨਾਂ ਚੀਜ਼ਾਂ ਨੂੰ ਲੈ ਕੇ ਚੱਲਦਾ ਜਿੱਥੇ ਕਿਤੇ ਮੈਨੂੰ ਲੱਗਦਾ ਕਿ ਮੈਂ ਸਮਾਜ ਨੂੰ ਸੇਧ ਦੇਣ ਵਾਸਤੇ ਕੁਛ ਕਰ ਸਕਦਾ ਤਿਲ ਮਾਤਰ। ਜਿਵੇਂ ਕਹਿੰਦੇ ਜੰਗਲ ਨੂੰ ਅੱਗ ਲੱਗੀ ਸੀ ਤੇ ਜਿਹੜੀ ਚੁੰਝਾਂ ਭਰ ਭਰ ਪਾਣੀ ਦੀਆਂ ਪਾ ਰਹੀ। ਅਸੀਂ ਜਦੋਂ ਜਾਂਦੇ ਹਾਂ ਨਾ ਸਰਕਾਰੀ ਦਰਬਾਰੇ, ਕਿਸੇ ਛੋਟੇ ਮੁਲਾਜ਼ਮ ਕੋਲੇ ਜਾਈਏ, ਕਿਸੇ ਅਫਸਰ ਕੋਲੇ ਜਾਈਏ, ਕਿਸੇ ਉੱਚੇ ਰੈਂਕ ਕੋਲ ਜਾਈਏ, ਹਨਾ, ਤਾਂ ਉੱਥੇ ਜਦੋਂ ਸਾਡਾ ਕੰਮ ਨਹੀਂ ਹੁੰਦਾ ਤਾਂ ਅਸੀਂ ਉਹਨਾਂ ਨੂੰ ਕੋਸਣਾ ਸ਼ੁਰੂ ਕਰ ਦਿੰਦੇ ਹਾਂ।
ਬਿਲਕੁਲ ਜੀ
ਚਲੋ ਠੀਕ ਹੈ, ਮੈਂ ਇਹ ਵੀਡੀਓ ਪੁਲਿਸ ਤੇ ਬਣਾਤੀ। ਮੈਂ ਹਰ ਇੱਕ ਡਿਪਾਰਟਮੈਂਟ ਦੇ ਬਾਰੇ ਕਹਿਣਾ ਚਾਹੁੰਦਾ, ਕੋਈ ਵੀ ਸਰਕਾਰੀ ਗੈਰ ਸਰਕਾਰੀ ਮਹਿਕਮਾ ਹੋਵੇ ਜਿੱਥੇ ਕਿਸੇ ਦੇ ਉੱਤੇ ਕੋਈ ਹੋਰ ਵੀ ਪਾਵਰ ਬੈਠੇ, ਉਹ ਪਾਵਰ ਕਿਹੜੀ ਆ? ਉਹ ਸਾਡੇ ਦੇਸ਼ ਦੇ ਵਿੱਚ ਜਿਹੜਾ ਹੈ ਅਸਲ ਕਿਹਾ ਤਾਂ ਗਿਆ ਕਿ ਸੰਤਾਲੀ ਵੇਲੇ ਸਰਦਾਰ ਭਗਤ ਸਿੰਘ ਵਰਗੇ ਨੇ, ਰਾਜਗੁਰੂ ਸੁਖਦੇਵ ਵਰਗਿਆਂ ਨੇ, ਸ਼ਹੀਦ ਆਜ਼ਮ ਊਧਮ ਸਿੰਘ ਵਰਗਿਆਂ ਨੇ, ਕਰਤਾਰ ਸਿੰਘ ਸਰਾਭੇ ਵਰਗਿਆਂ ਨੇ ਸ਼ਹਾਦਤਾਂ ਤਾਂ ਦਿੱਤੀਆਂ ਕਿ ਦੇਸ਼ ਆਜ਼ਾਦ ਹੋਊਗਾ, ਲੋਕ ਜਿਹੜੇ ਆਪਣੀ ਮਰਜ਼ੀ ਨਾਲ ਜਿਉ ਸਕਣਗੇ।
ਜੀ
ਪਰ ਅਸੀਂ ਆਜ਼ਾਦ ਨਹੀਂ ਹੋਏ, ਅਸੀਂ ਹੋਰ ਗੁਲਾਮ ਹੋ ਗਏ ਸੰਤਾਲੀ ਤੋਂ ਬਾਅਦ।
ਜਿਸ ਤਰ੍ਹਾਂ ਬੀਤੇ ਦਿਨਾਂ ਤੋਂ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਜਿਸ ਦੇ ਵਿੱਚ ਇੱਕ SHO ਤੇ MLA ਦੀ ਜਿਹੜੀ ਗੱਲਬਾਤ ਫੋਨ ਦੇ ਉੱਤੇ ਹੁੰਦੀ ਹੈ ਤੇ ਪੰਜਾਬ ਦੇ ਵਿੱਚ ਮੌਜੂਦਾ ਸਮੇਂ ਚਾਈਨਾ ਡੋਰ ਨੂੰ ਲੈ ਕੇ ਜਿਸ ਤਰ੍ਹਾਂ SHO ਆਪਣੇ ਜਿਹੜੇ ਐਕਸ਼ਨ ਕਰਦਾ ਹੈ ਤਾਂ ਆਪਣੇ ਬਿਆਨ ਦੇ ਉੱਤੇ ਅੜਦਾ ਹੈ ਕਿ ਜਿਵੇਂ MLA ਉਹਨਾਂ ਨੂੰ ਕਹਿੰਦਾ ਵੀ ਇਹ ਬੰਦੇ ਛੱਡ ਦਿਓ, ਤਾਂ ਉਹ ਉਹਨਾਂ ਨੂੰ ਕੋਰਾ ਜਵਾਬ ਦਿੰਦਾ ਕਿ ਅਸਲ ਦੇ ਵਿੱਚ ਉਹ ਵੀਡੀਓ ਅਸਲੀ ਹੈ ਜਾਂ ਫਿਰ ਉਸ ਵੀਡੀਓ ਬਣਾਉਣ ਦੇ ਪਿੱਛੇ ਮਕਸਦ ਕੀ ਸੀ, ਇਹਦੇ ਬਾਬਤ ਗੱਲਬਾਤ ਕਰਾਂਗੇ। ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਜਿਸ ਤਰ੍ਹਾਂ ਪੰਜਾਬ ਦੇ ਵਿੱਚ ਪੁਲਿਸ ਦਾ ਸਿਆਸੀਕਰਨ ਕੀਤਾ ਜਾ ਰਿਹਾ, ਇਸ ਨੂੰ ਲੈ ਕੇ ਕਿਤੇ ਨਾ ਕਿਤੇ ਇਹ ਵੀਡੀਓ ਤਾਂ ਬਣਾਈ ਗਈ ਹੈ। ਇਹ ਜਸਵਿੰਦਰ ਸਿੰਘ ਨੇ, ਜਸਵਿੰਦਰ ਸਿੰਘ ਬਰਾੜ ਨੇ, ਜਿਨ੍ਹਾਂ ਦੇ ਵੱਲੋਂ ਇਹ ਵੀਡੀਓ ਬਣਾਈ ਗਈ ਨੇ। ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਅਸਲ ਦੇ ਵਿੱਚ ਜਿਹੜੀ ਵੀਡੀਓ ਦਾ ਬਣਾਉਣ ਦਾ ਮਕਸਦ ਕੀ ਸੀ, ਕਾਰਨ ਕੀ ਸੀ, ਜਿਸ ਤਰ੍ਹਾਂ ਵੀਡੀਓ ਵਾਇਰਲ ਹੋਈ ਹੈ। ਤੇ ਜਸਵਿੰਦਰ ਜੀ, ਸਵਾਗਤ ਹੈ।
ਸਤਿ ਸ਼੍ਰੀ ਅਕਾਲ ਵੀਰ ਜੀ, ਧੰਨਵਾਦ ਮਨਦੀਪ ਵੀਰ ਜੀ।
ਜੀ ਜੀ ਸਤਿ ਸ਼੍ਰੀ ਅਕਾਲ। ਜਸਵਿੰਦਰ ਜੀ, ਜਿਸ ਤਰ੍ਹਾਂ ਵੀਡੀਓ ਵਾਇਰਲ ਹੋ ਰਹੀ ਹੈ, ਵੀਡੀਓ ਲੈ ਕੇ ਲੋਕਾਂ ਦੇ ਵਿੱਚ ਇਹੀ ਹੈ ਵੀਡੀਓ ਹੈ ਕਿੱਥੋਂ ਦੀ ਹੈ, ਕੀ ਵੀਡੀਓ ਅਸਲੀ ਹੈ, MLA ਕੌਣ ਸੀ ਤੇ ਕੀ ਕਹਿਣਾ ਚਾਹੋਗੇ?
ਇਹ ਵੀਰ ਜੀ ਅਸਲ ਦੇ ਵਿੱਚ ਇਹ ਵੀਡੀਓ ਇੱਕ ਸੇਧ ਦੇਣ ਵਾਸਤੇ ਬਣਾਈ ਹੋਈ ਵੀਡੀਓ ਹੈ ਸਾਡੀ ਟੀਮ ਵੱਲੋਂ
ਜੀ।
ਉਹਦੇ ਵਿੱਚ ਪ੍ਰੋਪਰ ਮੈਂ ਸਟਾਰਟਿੰਗ ਦੇ ਵਿੱਚ ਲਿਖਿਆ ਵੀ ਹੋਇਆ ਹੈ, ਜਿੱਥੇ ਮੇਰੇ ਚੈਨਲ ਦਾ ਲਿਖਿਆ ਨਾ, ਰੁਤਬਾ ਟੀਵੀ ਚੈਨਲ ਦਾ ਜਿੱਥੇ ਲਿਖਿਆ ਹੋਇਆ ਹੈ, ਸਾਡਾ ਲੋਗੋ ਲੱਗਿਆ ਹੋਇਆ ਉਹਦੇ ਥੱਲੇ ਮੈਂ ਅੱਧੇ ਮਿੰਟ ਵਾਸਤੇ ਲਿਖਿਆ ਵੀ ਹੈ ਕਿ ਇਹ ਵੀਡੀਓ ਸੇਧ ਦੇਣ ਵਾਸਤੇ ਬਣਾਈ ਗਈ।
ਜੀ, ਹੂੰ
ਅਸੀਂ ਪਹਿਲਾਂ ਵੀ ਇਸ ਤਰ੍ਹਾਂ ਦੇ ਕੁਝ ਜਿਹੜੇ ਹੈਗੇ ਆ ਪਿਛਲੇ ਦੋ ਤਿੰਨ ਸਾਲ ਤੋਂ, ਕਿਉਂਕਿ ਮੇਰਾ ਜਿਹੜਾ ਸਿੰਗ ਅਸਲੀ ਫੀਲਡ ਹੈ ਉਹ ਸਟਾਰਟਿੰਗ ਤੋਂ ਮੈਂ ਸਿੰਗਿੰਗ ਫੀਲਡ ਨਾਲ ਜੁੜਿਆ ਹੋਇਆ। ਤੇ ਸਿੰਗਰ ਦੇ ਵਿੱਚ ਐਕਟਰ ਦੇ ਤੁਹਾਨੂੰ ਪਤਾ ਹੈ ਜਿਹੜੇ ਗਾਣਾ ਉਹ ਹੁੰਦੇ ਆ ਮੇਰੇ।
ਜੀ। ਹੂੰ ਬਿਲਕੁਲ ਬਿਲਕੁਲ।
ਤੇ ਕੁਛ ਕੁਛ ਇਹ ਹੈ ਕਿ ਮੈਂ ਖੁਦ ਵੈਲ ਐਜੂਕੇਟਡ ਇਨਸਾਨ ਹੈ ਜੀ, ਠੀਕ ਹੈ। ਤੇ ਲੱਖ ਕੋਸ਼ਿਸ਼ ਦੇ ਬਾਵਜੂਦ ਸਾਡਾ ਜਿਹੜਾ ਸਮਾਜ ਹੈ ਕਿ ਮੈਂ ਬਿਨਾਂ ਕਿਸੇ ਸਰਕਾਰੀ ਗੈਰ ਸਰਕਾਰੀ ਨੌਕਰੀ ਤੋਂ ਮੈਂ ਆਪਣੇ ਪਰਿਵਾਰ ਨੂੰ ਕਿਹੜੇ ਤਰੀਕੇ ਨਾਲ ਅੱਜ ਤੱਕ ਪਾਲਿਆ, ਕਿਵੇਂ ਚਲਾਇਆ, ਉਹਨਾਂ ਚੀਜ਼ਾਂ ਨੂੰ ਲੈ ਕੇ ਜੇ ਮੈਂ ਮੰਨ ਲਓ ਸਿਫਾਰਸ਼ਾਂ ਦਾ ਹੋ ਗਿਆ ਸਿਸਟਮ, ਕਿਸੇ ਸਿਆਸੀ ਲੋਕਾਂ ਦੇ ਨੇੜੇ ਰਹਿਣ ਵਾਲੇ ਲੋਕਾਂ ਦਾ ਹੋ ਗਿਆ ਸਿਸਟਮ, ਮਤਲਬ ਸਿਸਟਮ ਤੋਂ ਜਿਹੜਾ ਬੰਦਾ ਅੱਜ ਸੋਚਦਾ ਨਾ, ਪ੍ਰਭਾਵਿਤ ਹੈ ਜਿਹੜਾ ਬੰਦਾ, ਮੈਂ ਕਹਿੰਦਾ ਹਰ ਇੱਕ ਇਨਸਾਨ ਨੂੰ ਇਹ ਨਹੀਂ ਹੈਗਾ ਕਿ ਅਸੀਂ ਘਰੇ ਬੈਠ ਕੇ ਗੱਲਾਂ ਕਰੀਏ, ਸਾਨੂੰ ਮੁੱਦਿਆਂ ਤੇ ਬੋਲਣਾ ਚਾਹੀਦਾ ਵੀਰੇ, ਠੀਕ ਹੈ।
ਹੂੰ ਹੂੰ ਜੀ। ਹੂੰ ਹੂੰ ਹੂੰ
ਮੁੱਦਿਆਂ ਤੇ ਬੋਲਾਂਗੇ ਤਾਂ ਤਾਂ ਹੀ ਜਿਹੜੀ ਆ ਉਹ ਮੈਸੇਜ ਜਿਹੜਾ ਹਰ ਇੱਕ ਡਿਪਾਰਟਮੈਂਟ ਤੱਕ ਵੀ ਜਾਊਗਾ।
ਬਿਲਕੁਲ। ਹੂੰ
ਇਹ ਮੈਂ ਪੁਲਿਸ ਦਾ ਵਿਸ਼ਾ ਜਿਹੜਾ ਚੁਣਿਆ ਨਾ, ਇਹਦੇ ਵਿੱਚ ਪਹਿਲਾਂ ਵੀ ਅਸੀਂ ਇੱਕ ਵੀਡੀਓ ਪੁਲਿਸ ਤੇ ਬਣਾਈ ਸੀ ਕਿ ਪੁਲਿਸ ਨੂੰ ਮਾੜਾ ਕਿਹਾ ਜਾਂਦਾ ਹੈ ਵੀ ਚਿੱਟੇ ਨਾਲ ਮੁੰਡਾ ਮਰ ਗਿਆ ਤੇ ਪੁਲਿਸ ਨਹੀਂ ਰੋਕਦੀ, ਉਹ ਵੀ ਬਣਾਈ ਸੀ।
ਜੀ। ਹੂੰ
ਉਸ ਤੋਂ ਪਹਿਲਾਂ ਵੀ ਸਾਡੀ ਇੱਕ ਵੀਡੀਓ ਬਹੁਤ ਵਧੀਆ ਲੋਕਾਂ ਨੇ ਦੇਖੀ ਸੀਗੀ ਅੱਜ ਤੋਂ ਦੋ ਢਾਈ ਸਾਲ ਪਹਿਲਾਂ, ਉਹ ਅਸੀਂ ਬਣਾਈ ਸੀ ਕਿ ਕੁੜੀ ਮੁੰਡੇ ਵਾਲਿਆਂ ਤੋਂ ਪੈਸੇ ਲਵਾ ਕੇ ਕੈਨੇਡਾ ਚਲੀ ਗਈ, ਉੱਥੇ ਜਾ ਕੇ ਮੁੱਕਰ ਗਈ, ਠੀਕ ਹੈ।
ਜੀ। ਹੂੰ
ਉਹਨੂੰ ਦੋ ਢਾਈ ਸਾਲਾਂ ਬਾਅਦ, ਤਿੰਨ ਸਾਲਾਂ ਬਾਅਦ ਸਹੁਰਿਆਂ ਨੇ ਮਤਲਬ ਉਹਦੇ ਨਾਲ ਵਿਗਾੜੀ ਨਹੀਂ, ਉਹਨੂੰ ਮਿੱਠੇ ਪਿਆਰੇ ਹੋ ਕੇ ਉਹਨੂੰ ਵਾਪਸ ਬੁਲਾ ਲਿਆ, ਵਾਪਸ ਆਈ ਦਾ ਪਾਸਪੋਰਟ ਜ਼ਬਤ ਕਰ ਲਿਆ ਉਹਦਾ, ਠੀਕ ਹੈ।
ਜੀ।
ਉਹ ਵੀ ਸਾਡੀ ਵੀਡੀਓ ਲੋਕਾਂ ਨੇ ਬਹੁਤ ਪਸੰਦ ਕੀਤੀ ਸੀ, ਉਹਦੇ ਉਹਦੇ ਵਿੱਚ ਮੇਰਾ ਸਰਪੰਚ ਦਾ ਕਿਰਦਾਰ ਸੀ। ਤੇ ਪਰ ਉਹਨੂੰ ਵੀ ਲੋਕਾਂ ਨੇ ਅਸਲੀਅਤ ਤੌਰ ਤੇ ਜਾਣਿਆ ਸੀਗਾ।
ਜੀ।
ਸਾਨੂੰ ਬਹੁਤ ਸਾਰੀਆਂ ਫੋਨ ਕਾਲਸ ਮਤਲਬ ਨੈਸ਼ਨਲ ਇੰਟਰਨੈਸ਼ਨਲ ਆਉਂਦੀਆਂ ਰਹੀਆਂ ਬਹੁਤ ਦੇਰ ਤੱਕ ਕਿ ਸਰਪੰਚ ਸਾਹਿਬ ਨੂੰ ਸਨਮਾਨਿਤ ਕਰਨਾ।
ਹੂੰ
ਮੈਂ ਮੁੰਡੇ ਵਾਲੀ ਧਿਰ ਦਾ ਸਰਪੰਚ ਸੀਗਾ ਤੇ ਮੈਂ ਆਪਣਾ ਮਤਲਬ ਜੋ ਸੀ, ਮਤਲਬ ਕਿ ਜੋ ਮੈਂ ਮੇਰੀ ਇੱਕ ਸੋਚ ਹੈ ਵੀਰੇ ਕਿ
ਹੂੰ
ਜੰਮਣਾ ਤੇ ਮਰਨਾ, ਜੰਮਣਾ ਝੂਠ ਹੈ ਤੇ ਮਰਨਾ ਸੱਚ ਹੈ।
ਜੀ।
ਤੇ ਜਦੋਂ ਚਲੇ ਹੀ ਜਾਣਾ ਨਾ ਤਾਂ ਫਿਰ ਕੁਛ ਨਾ ਕੁਛ ਅਸੂਲ ਸਾਡੀ ਜ਼ਿੰਦਗੀ ਦੇ ਬਹੁਤ ਜ਼ਰੂਰੀ ਹੈ। ਮੈਂ ਉਹਨਾਂ ਚੀਜ਼ਾਂ ਨੂੰ ਲੈ ਕੇ ਚੱਲਦਾ ਜਿੱਥੇ ਕਿਤੇ ਮੈਨੂੰ ਲੱਗਦਾ ਕਿ ਮੈਂ ਸਮਾਜ ਨੂੰ ਸੇਧ ਦੇਣ ਵਾਸਤੇ ਕੁਛ ਕਰ ਸਕਦਾ ਤਿਲ ਮਾਤਰ। ਜਿਵੇਂ ਕਹਿੰਦੇ ਜੰਗਲ ਨੂੰ ਅੱਗ ਲੱਗੀ ਸੀ ਤੇ ਜਿਹੜੀ ਚੁੰਝਾਂ ਭਰ ਭਰ ਪਾਣੀ ਦੀਆਂ ਪਾ ਰਹੀ ਸੀ, ਉਹ ਕਿਸੇ ਕਿਸੇ ਮਸਖਰੇ ਨੇ ਕਿਹਾ, ਕਹਿੰਦਾ ਵੀ ਇਹਦੇ ਨਾਲ ਕੀ ਹੋ ਜਾਊਗਾ, ਤੂੰ ਐਵੇਂ ਪੰਗੇ ਲਈ ਜਾਂਦੀ, ਚੁੰਝਾਂ ਭਰ ਭਰ ਪਾਉਣੀ, ਇਹਦੇ ਨਾਲ ਅੱਗ ਬੁਝ ਜਾਣੀ।
ਹੂੰ ਬਿਲਕੁਲ।
ਉਹ ਕਹਿੰਦੇ ਵੀ ਮੈਨੂੰ ਪਤਾ ਅੱਗ ਨਹੀਂ ਬੁਝਣੀ, ਪਰ ਜਦੋਂ ਕਦੇ ਅੱਗ ਬੁਝਾਉਣ ਦਾ ਇਤਿਹਾਸ ਲਿਖਿਆ ਜਾਊਗਾ, ਮੇਰਾ ਨਾਂ ਉਹਨਾਂ ਲੋਕਾਂ ਦੇ ਵਿੱਚ ਆਊਗਾ, ਅੱਗ ਬੁਝਾਉਣ ਵਾਲਿਆਂ ਦੇ ਵਿੱਚ, ਕਿ ਮੈਂ ਕੋਸ਼ਿਸ਼ ਕੀਤੀ।
ਜੀ। ਹੂੰ ਬਿਲਕੁਲ।
ਠੀਕ ਹੈ ਜੀ। ਅਸੀਂ ਕਿਸੇ ਵੀ ਡਿਪਾਰਟਮੈਂਟ ਨੂੰ ਨਾ ਜਦੋਂ ਅਸੀਂ ਜਾਂਦੇ ਹਾਂ, ਕਿਉਂਕਿ ਅਸੀਂ ਆਮ ਲੋਕ ਹਾਂ ਜੀ, ਹੈ ਨਾ, ਮੀਡੀਅਮ ਕਲਾਸ ਲੋਕ ਹਾਂ ਅਸੀਂ, ਜ਼ਿਆਦਾ ਜ਼ਿਆਦਾ ਗਿਣਤੀ ਸਾਡੀ ਮੀਡੀਅਮ ਕਲਾਸ ਲੋਕਾਂ ਦੀ ਹੈ, ਸਾਡੇ ਇੱਕ ਸੌ ਚਾਲੀ ਕਰੋੜ ਦੀ ਆਬਾਦੀ ਹੈ ਦੇਸ਼ ਦੀ, ਹੈ ਨਾ।
ਤੇ ਜੀ ਹੂੰ ਹੂੰ।
ਅਸੀਂ ਜਦੋਂ ਜਾਂਦੇ ਹਾਂ ਨਾ ਸਰਕਾਰੀ ਦਰਬਾਰੇ, ਕਿਸੇ ਛੋਟੇ ਮੁਲਾਜ਼ਮ ਕੋਲੇ ਜਾਈਏ, ਕਿਸੇ ਅਫਸਰ ਕੋਲੇ ਜਾਈਏ, ਕਿਸੇ ਉੱਚੇ ਰੈਂਕ ਕੋਲ ਜਾਈਏ, ਹਨਾ, ਤਾਂ ਉੱਥੇ ਜਦੋਂ ਸਾਡਾ ਕੰਮ ਨਹੀਂ ਹੁੰਦਾ ਤਾਂ ਅਸੀਂ ਉਹਨਾਂ ਨੂੰ ਕੋਸਣਾ ਸ਼ੁਰੂ ਕਰ ਦਿੰਦੇ ਹਾਂ।
ਬਿਲਕੁਲ। ਜੀ।
ਚਲੋ ਠੀਕ ਹੈ, ਮੈਂ ਇਹ ਵੀਡੀਓ ਪੁਲਿਸ ਤੇ ਬਣਾਤੀ। ਮੈਂ ਹਰ ਇੱਕ ਡਿਪਾਰਟਮੈਂਟ ਦੇ ਬਾਰੇ ਕਹਿਣਾ ਚਾਹੁੰਦਾ, ਕੋਈ ਵੀ ਸਰਕਾਰੀ ਗੈਰ ਸਰਕਾਰੀ ਮਹਿਕਮਾ ਹੋਵੇ ਜਿੱਥੇ ਕਿਸੇ ਦੇ ਉੱਤੇ ਕੋਈ ਹੋਰ ਵੀ ਪਾਵਰ ਬੈਠੀ, ਠੀਕ ਹੈ ਵੀਰੇ, ਉਹ ਪਾਵਰ ਕਿਹੜੀ ਆ?
ਹੂੰ। ਬਿਲਕੁਲ।
ਉਹ ਸਾਡੇ ਦੇਸ਼ ਦੇ ਵਿੱਚ ਜਿਹੜਾ ਹੈ ਅਸਲ ਕਿਹਾ ਤਾਂ ਗਿਆ ਕਿ ਸੰਤਾਲੀ ਵੇਲੇ ਸਰਦਾਰ ਭਗਤ ਸਿੰਘ ਵਰਗਿਆਂ ਨੇ, ਰਾਜਗੁਰੂ ਸੁਖਦੇਵ ਵਰਗਿਆਂ ਨੇ, ਸ਼ਹੀਦ ਆਜ਼ਮ ਊਧਮ ਸਿੰਘ ਵਰਗਿਆਂ ਨੇ, ਕਰਤਾਰ ਸਿੰਘ ਸਰਾਭੇ ਵਰਗਿਆਂ ਨੇ ਸ਼ਹਾਦਤਾਂ ਤਾਂ ਦਿੱਤੀਆਂ ਕਿ ਦੇਸ਼ ਆਜ਼ਾਦ ਹੋਊਗਾ, ਲੋਕ ਜਿਹੜੇ ਆਪਣੀ ਮਰਜ਼ੀ ਨਾਲ ਜਿਉ ਸਕਣਗੇ।
ਜੀ।
ਪਰ ਅਸੀਂ ਆਜ਼ਾਦ ਨਹੀਂ ਹੋਏ, ਅਸੀਂ ਹੋਰ ਗੁਲਾਮ ਹੋ ਗਏ ਸੰਤਾਲੀ ਤੋਂ ਬਾਅਦ।
ਹੂੰ। ਬਿਲਕੁਲ।
ਤੇ ਉਹ ਗੁਲਾਮੀ ਸਾਫ਼ ਝਲਕਦੀ ਹੈ ਕਿ ਕੋਈ ਬੰਦਾ ਬੋਲ ਕੇ ਬੋਲਣਾ ਨਹੀਂ ਚਾਹੁੰਦਾ, ਮੈਨੂੰ ਪਤਾ ਨਹੀਂ ਕੀ ਹੋ ਜਾਊਗਾ, ਜੋ ਕਰੇ ਕਰਾਵੇ ਆਪੇ ਆਪ, ਮਾਨਸ ਕੇ ਕੁਛ ਨਾਹੀ ਹੱਥ।
ਹੂੰ।
ਉਹ ਸੱਚੇ ਪਾਤਸ਼ਾਹ ਡਾਢੇ ਤੇ ਡੋਰੀਆਂ ਛੱਡਦੇ ਉਹਨਾਂ ਵੀਰੇ, ਤੇ ਫਿਰ ਤੁਸੀਂ ਤੁਹਾਨੂੰ ਫੈਸਲੇ ਲੈਣੇ ਸੌਖੇ ਹੋ ਜਾਂਦੇ ਕਿ ਤੁਹਾਡਾ ਸਮਾਜ ਦੇ ਵਿੱਚ ਇੱਕ ਕਿਰਦਾਰ ਤੁਹਾਨੂੰ ਆਪਣਾ ਜਿੰਨਾ ਕੁ ਨਿਭਾਉਣਾ ਚਾਹੀਦਾ ਚੰਗਾ,
ਹੂੰ।
ਉਹ ਨਿਭਾਉਣ ਦੀ ਕੋਸ਼ਿਸ਼ ਕੀਤੀ ਹੈ ਵੀਰੇ। ਤੇ ਬਹੁਤ ਤੁਹਾਡੇ ਵਰਗੇ ਮਿੱਤਰਾਂ ਨੇ ਇੱਥੋਂ ਨਹੀਂ, ਮਤਲਬ ਵਿਦੇਸ਼ਾਂ ਤੋਂ ਵੀ ਜਿਹੜਾ ਸਮੇਂ-ਸਮੇਂ ਤੇ ਜਦੋਂ ਤੋਂ ਕੱਲ੍ਹ ਦੀ ਵੀਡੀਓ ਚੱਲੀ ਹੈ ਸਾਡੀ, ਐਪਰੀਸ਼ੀਏਟ ਕੀਤਾ।
ਹੂੰ। ਹੂੰ।
ਤੇ ਬਹੁਤ ਸਾਰੇ ਮਤਲਬ ਮੌਜੂਦਾ ਸਾਬਕਾ ਜਿਹੜੇ ਪੁਲਿਸ ਦੇ ਅਫਸਰ ਸਾਹਿਬਾਨ ਹੈ, ਉਹਨਾਂ ਦੇ ਬਹੁਤ ਸਾਰੇ ਮੈਸੇਜ ਆਏ ਆ, ਬਹੁਤ ਸਾਰੀਆਂ ਕਾਲਾਂ ਆਈਆਂ ਜਿਨ੍ਹਾਂ ਨੇ ਕਿਹਾ ਕਿ ਜਿਉਂਦਾ ਵਸਦਾ ਰਹੇ ਤੂੰ ਇਹ ਕੀਤਾ।
ਹੂੰ। ਜੀ।
ਮੈਨੂੰ ਖੁਸ਼ੀ ਹੁੰਦੀ ਉਸ ਗੱਲ ਦੀ ਵੀਰੇ।
ਹੂੰ।
ਬਹੁਤ ਸਾਰੇ ਲੋਕਾਂ ਨੇ ਉਹ ਵੀਡੀਓ ਦੇ ਵਿੱਚ ਨਾ ਲਿਖਿਆ, ਮੈਂ ਕਿਉਂਕਿ ਉਹਦੇ ਵਿੱਚ ਮੈਂ ਆਖਿਆ ਨਾ MLA ਸਾਹਿਬ ਨੂੰ ਜਾਂ ਉਹ ਜਿਹੜੇ ਬੰਦੇ ਫੜੇ ਫੜੇ ਵਿਖਾਏ ਆ, ਮੈਂ ਉਹਨਾਂ ਨੂੰ ਆਖਿਆ ਉਹ ਕਿਰਦਾਰ ਕਿਰਦਾਰ ਹੀ ਆ ਸਾਰੇ।
ਜੀ। ਹੂੰ।
ਮੈਂ ਉਹਨਾਂ ਨੂੰ ਕਿਹਾ ਕਿ ਯਾਰ ਸਾਡੇ ਮੇਰੇ ਮਾਂ ਪਿਓ ਨੇ ਉਹ ਸੰਸਕਾਰ ਨਹੀਂ ਦਿੱਤੇ ਕਿ ਮੈਂ ਕੁਝ ਵੀ ਇਸ ਤਰ੍ਹਾਂ ਦਾ ਕਰ ਕੁਝ ਵੀ ਇਸ ਤਰ੍ਹਾਂ ਦਾ ਕਰਾਂ, ਹਨਾ, ਵੀ ਜੋ ਮਾੜਾ ਹੋਵੇ।
ਹੂੰ, ਬਿਲਕੁਲ। ਹੂੰ।
ਬਹੁਤ ਸਾਰੇ ਲੋਕਾਂ ਨੇ ਵੀਰੇ, ਮੇਰੇ ਮੰਮੀ ਡੈਡੀ ਦੋਨੋਂ ਜਿਹੜੇ ਆ ਉਹ ਉਹਨਾਂ ਦੀ ਬਹੁਤ ਸਾਲ ਹੋ ਗਏ ਡੈਥ ਹੋਈ ਵੀ ਹੈ ਨਹੀਂ ਗੇ ਉਹ।
ਜੀ। ਹੂੰ।
ਤੇ ਉਹਦੇ ਵਿੱਚ ਬਹੁਤ ਸਾਰੇ ਲੋਕਾਂ ਨੇ ਲਿਖਿਆ ਯਾਰ ਉਹ ਧੰਨ ਹੈ ਉਹ ਮਾਂ ਪਿਓ ਜਿਨ੍ਹਾਂ ਨੇ ਤੈਨੂੰ ਜਨਮ ਦਿੱਤਾ, ਚਾਹੇ ਕਿਰਦਾਰ ਦੇ ਰੂਪ ਦੇ ਵਿੱਚ ਹੀ ਸਹੀ। ਬਾਈ ਮੈਨੂੰ ਲੱਗਦਾ ਕਿ ਅੱਜ ਬੇਸ਼ੱਕ ਬਹੁਤ ਸਾਲ ਹੋ ਗਏ ਮੰਮੀ ਡੈਡੀ ਨੂੰ ਦੁਨੀਆ ਤੋਂ ਗਿਆ, ਹਨਾ। ਤੇ ਮੈਂ ਮੈਂ ਕੱਲ ਭਾਵੁਕ ਵੀ ਹੋਇਆ ਉਸ ਚੀਜ਼ ਨੂੰ, ਕਮੈਂਟਾਂ ਨੂੰ ਦੇਖ ਕੇ ਵੀ ਯਾਰ ਸ਼ੁਕਰ ਹੈ ਮੇਰੇ ਮਾਂ ਪਿਓ ਨੂੰ ਕ੍ਰੈਡਿਟ ਜਾ ਰਿਹਾ, ਹਨਾ, ਮੇਰੇ ਕੁਛ ਚਾਰ ਸ਼ਬਦ ਚੰਗੇ ਬੋਲਣ ਦਾ ਕ੍ਰੈਡਿਟ ਮੇਰੇ ਮਾਂ ਪਿਓ ਨੂੰ ਜਾ ਰਿਹਾ।
ਜੀ। ਬਿਲਕੁਲ ਬਿਲਕੁਲ। ਤੇ ਜਿਸ ਲਈ ਲੱਗਦਾ ਕਿਤੇ ਨਾ ਕਿਤੇ ਜਿਹੜਾ ਸਿਆਸੀਕਰਨ ਹੁੰਦਾ ਜਾ ਰਿਹਾ, ਭਾਵੇਂ ਪੁਲਿਸ ਨੂੰ ਲੈ ਕੇ ਵੇਖ ਲਈ ਜਾਂ ਫਿਰ ਹੋਰ ਮਹਿਕਮੇ ਦੇ ਵਿੱਚ ਲੈ ਕੇ ਦੇਖ ਲਈ, ਕਿਤੇ ਨਾ ਕਿਤੇ ਚਿੰਤਾਜਨਕ ਜ਼ਰੂਰ ਹੈ, ਕਿਉਂਕਿ ਸਿਆਸਤ ਦੇ ਵਿੱਚ ਜੇਕਰ ਪੁਲਿਸ ਦੇ ਉੱਤੇ ਜਿੰਨਾ ਪ੍ਰੈਸ਼ਰ ਜਿਸ ਤਰ੍ਹਾਂ ਤੁਸੀਂ ਵੀਡੀਓ ਦੇ ਵਿੱਚ ਦਿਖਾਇਆ, ਸੱਚਮੁੱਚ ਜ਼ਮੀਨੀ ਪੱਧਰ ਦੇ ਉੱਤੇ ਵੀ ਉਸੇ ਤਰ੍ਹਾਂ ਹੈ।
ਜੀ ਵੀਰੇ। ਜੀ
ਕੀ ਲੱਗਦਾ ਕਿ ਜੇਕਰ ਇਸ ਨੂੰ ਖਤਮ ਨਾ ਕੀਤਾ ਗਿਆ ਤਾਂ ਕਿਤੇ ਨਾ ਕਿਤੇ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਇਹ ਇਸੇ ਤਰ੍ਹਾਂ ਵੱਧਦਾ ਗਿਆ ਤਾਂ ਕਿਤੇ ਨਾ ਕਿਤੇ ਸਮਾਜ ਦੇ ਲਈ ਘਾਤਕ ਜਿਹੜੀ ਚੀਜ਼ ਹੁੰਦੀ ਜਾ ਰਹੀ ਹੈ।
ਜੀ
ਭਾਵੇਂ ਸਰਕਾਰਾਂ ਦਾਅਵਾ ਕਰਦੀਆਂ ਨੇ, ਜਿਹੜੇ ਲੀਡਰ ਨੇ ਵੀ ਸਾਡਾ ਕਿਸੇ ਤੇ ਕੋਈ ਪ੍ਰੈਸ਼ਰ ਨਹੀਂ ਹੈਗਾ, ਅਸੀਂ ਆਪ ਫੈਸਲੇ ਲੈਣ ਜੋਗੇ ਮਤਲਬ ਹੈਗੇ ਆ ਬਈ, ਹਨਾ, ਪਰ ਨਹੀਂ, ਜੋ ਅੰਦਰ ਖਾਤੇ ਜਾਂ ਆਪਾਂ ਕਹਿ ਲਈਏ ਵੀ ਜੋ ਜ਼ਮੀਨੀ ਪੱਧਰ ਦੇ ਉੱਤੇ ਦੇਖਣ ਹੁੰਦਾ ਉਹਦੇ ਨਾਲ ਆਧਾਰ ਤਕਰੀਬਨ ਇੱਕ ਸੌ ਇੱਕ ਪਰਸੈਂਟ ਵੀਡੀਓ ਸਹਿਮਤ ਹੈ।
ਜੀ।
ਜੀ।
ਵੀਰੇ ਅਸਲ ਦੇ ਵਿੱਚ ਇਹ ਹੈ ਕਿ ਜੇ ਲੋਕ ਹਾਲੇ ਵੀ ਇਸ ਚੀਜ਼ ਪ੍ਰਤੀ ਨਾ ਨਾ ਜਾਗਰੂਕ ਹੋਣਗੇ, ਆਪਾਂ ਤਾਂ ਕੋਸ਼ਿਸ਼ਾਂ ਕਰਦੇ ਰਹਿਣਾ ਆਪਣੀਆਂ, ਹਨਾ, ਤਾਂ ਫਿਰ ਜਿਵੇਂ ਸਿਆਸੀਕਰਨ ਹੋ ਹੋ ਚੁੱਕਿਆ ਤੇ ਜਿਵੇਂ ਸਿਆਸੀਕਰਨ ਹੋ ਰਿਹਾ ਨਾ, ਇਕੱਲੀ ਪੁਲਿਸ ਦਾ ਨਹੀਂ, ਸਾਰੇ ਮਹਿਕਮਿਆਂ ਦਾ ਹੋ ਰਿਹਾ, ਹਨਾ, ਠੀਕ ਹੈ।
ਹੂੰ। ਹੂੰ। ਜੀ।
ਮਹੀਨੇ ਲਏ ਜਾਂਦੇ ਆ, ਹਨਾ, ਪਹਿਲਾਂ ਹਰ ਇੱਕ ਅਫਸਰ ਨੂੰ ਸਿਫਾਰਿਸ਼ ਨਾਲ ਲਾਇਆ ਜਾਂਦਾ, ਇਹਨੂੰ ਹਟਾ ਦਿਓ, ਇਹਨੂੰ ਲਾ ਦਿਓ, ਇਹਨੂੰ ਲਾਈਨ ਹਾਜ਼ਰ ਕਰ ਦਿਓ, ਇਹਨੂੰ ਇੱਥੇ ਲਾ ਦਿਓ, ਇਹਨੂੰ ਇੱਥੇ ਲਾ ਦਿਓ, ਹਨਾ। ਮਤਲਬ ਕਿ ਜਿਹੜਾ ਤਾਂ ਸਿਆਸੀ ਲੋਕਾਂ ਦੇ ਕਹਿਣ ਦੇ ਵਿੱਚ ਹੈਗਾ, ਉਹਨਾਂ ਲੋਕਾਂ ਨੂੰ ਤਾਂ ਮਨ ਚਾਹੀਆਂ ਜਿਹੜੀਆਂ ਉਹ ਕੁਰਸੀਆਂ ਦੇ ਦਿੱਤੀਆਂ ਜਾਂਦੀਆਂ।
ਹੂੰ। ਹੂੰ।
ਜਿਹੜਾ ਕਹਿਣੇ ਦੇ ਵਿੱਚ ਹੈ ਨਹੀਂ, ਫਿਰ ਉਹਨਾਂ ਨੂੰ ਉਹੋ ਜਿਹੀ ਥਾਂ ਤੇ ਲਾਇਆ ਜਾਂਦਾ, ਜਿਵੇਂ ਵੀਡੀਓ ਦੇ ਵਿੱਚ ਕਿਹਾ ਨਾ ਵੀ ਉਹ ਕਹਿੰਦਾ ਜੇ ਤੂੰ ਮੇਰੀ ਗੱਲ ਨਹੀਂ ਮੰਨਣੀ ਟੈਕਸੀ ਪੈਕ ਕਰ ਆਪਦਾ, MLA ਦੇ ਕਿਰਦਾਰ ਨੇ ਇਹ ਗੱਲ ਆਖੀ ਹੈ ਨਾ, ਫਿਰ ਮੈਂ ਤੈਨੂੰ ਉੱਥੇ ਭੇਜੂ ਜਿੱਥੇ ਤੂੰ ਆਪਦੇ ਜਵਾਕਾਂ ਦੇ ਮੂੰਹ ਵੇਖਣ ਨੂੰ ਤਰਸੇ।
ਹੂੰ।
ਠੀਕ ਹੈ ਜੀ।
ਕਿਉਂਕਿ ਪਿਛਲੇ ਸਰਕਾਰਾਂ ਦੇ ਸਮੇਂ ਵੀ ਇਹੋ ਜਿਹੀਆਂ ਵੀਡੀਓ ਅਸਲ ਦੇ ਵਿੱਚ ਸਾਹਮਣੇ ਆਈਆਂ ਸੀ, ਆਪਾਂ ਨਾਮ ਨਾ ਲਈਏ ਕਿਸੇ ਦਾ, ਪਰ ਸਾਹਮਣੇ ਆਈਆਂ ਸੀ ਕਈ ਦੂਸਰਾ ਗੋਲ ਕਰਨ ਦੀ ਗੱਲ ਕਹੀ ਗਈ ਸੀ ਉਹਨਾਂ ਦੇ ਵਿੱਚ ਵੀ ਕਿਤੇ ਨਾ ਕਿਤੇ।
ਜੀ ਹਾਂਜੀ ਹਾਂਜੀ।
ਤੇ ਠੀਕ ਹੈ ਜੀ, ਇਹ ਤੋਂ ਇਲਾਵਾ ਤੁਸੀਂ ਹੋਰ ਕੀ ਕੁਝ ਕਰਦੇ ਹੋ?
ਮੈਂ ਬਸ ਕੋਸ਼ਿਸ਼ ਕਰਦਾ ਜੀ ਵੀ ਆਪਣੇ ਘਰ ਪਰਿਵਾਰ ਦੀ ਜਿਹੜੀ ਆਪਣੀ ਘਰ ਗ੍ਰਸਤੀ ਹੈ ਨਾ, ਜਿਵੇਂ ਕਿਵੇਂ ਵੀ ਮੈਂ ਚਲਾ ਰਿਹਾ ਉਹਨੂੰ, ਹਨਾ, ਉਹਦੇ ਨਾਲ ਨਾਲ ਮੇਰੀ ਕੋਸ਼ਿਸ਼ ਹੁੰਦੀ ਹੈ ਕਿ ਜੇ ਸਾਨੂੰ ਪ੍ਰਮਾਤਮਾ ਨੇ ਇੰਨਾ ਕੁ ਟੈਲੈਂਟ ਬਖਸ਼ਿਆ ਕਿ ਅਸੀਂ ਕੁਝ ਬੋਲ ਸਕੀਏ, ਅਸੀਂ ਲਿਖ ਸਕੀਏ, ਅਸੀਂ ਲੋਕਾਂ ਤੱਕ ਪਹੁੰਚਾ ਸਕੀਏ, ਤਾਂ ਮੇਰੀ ਕੋਸ਼ਿਸ਼ ਹੁੰਦੀ ਹੈ ਕਿ ਵੱਧ ਤੋਂ ਵੱਧ ਸਮਾਂ ਕੱਢ ਕੇ ਜਿਹੜੇ ਚੰਗੇ ਮੈਸੇਜ ਲੋਕਾਂ ਤੱਕ ਪਹੁੰਚਾਏ ਜਾਣ।
ਜੀ। ਹੂੰ।
ਹੋਰ ਵੀ ਚੰਗੇ ਵਿਸ਼ਿਆਂ ਤੇ ਮੈਂ ਕੋਸ਼ਿਸ਼ ਕਰੂੰਗਾ ਕਿ ਮੈਂ ਵੀਡੀਓਜ਼ ਇੱਦਾਂ ਦੀਆਂ ਤੁਹਾਡੇ ਵਰਗੇ ਭਰਾ ਜਦੋਂ ਐਪਰੀਸ਼ੀਏਟ ਕਰਨਗੇ ਦੇਸ਼ ਦੁਨੀਆ ਦੇ ਵਿੱਚੋਂ, ਤਾਂ ਮੇਰੀ ਕੋਸ਼ਿਸ਼ ਮਨਦੀਪ ਵੀਰੇ ਰਹੂਗੀ ਕਿ ਮੈਂ ਹੋਰ ਚੰਗਾ ਕੁਝ ਹੋਰ ਕਰਨ ਦੀ ਕੋਸ਼ਿਸ਼ ਕਰਾਂ।
ਹੂੰ। ਜੀ। ਹੂੰ।
ਪਰ ਮੈਂ ਨਾਲ ਸਰਕਾਰੀ ਜਿਹੜੇ ਕੋਈ ਮੁਲਾਜ਼ਮ ਹੈ, ਅਫਸਰ ਹੈ, ਅਧਿਕਾਰੀ ਹੈ, ਕਰਮਚਾਰੀ ਹੈ, ਕੋਈ ਵੀ ਛੋਟੇ ਵੱਡੇ ਅਹੁਦਿਆਂ ਤੇ ਹੈ ਨਾ ਵੀਰੇ, ਮੈਂ ਉਹਨਾਂ ਨੂੰ ਵੀ ਬੇਨਤੀ ਕਰੂੰਗਾ ਹੱਥ ਜੋੜ ਕੇ ਵੀ ਵੀਡੀਓ ਤੇ ਕਮੈਂਟ ਕਰਨ ਨਾਲ ਚਲੋ ਠੀਕ ਹੈ ਬਲ ਮਿਲਦਾ, ਸਾਨੂੰ ਬਲ ਮਿਲਦਾ ਹੈ ਜਿਹੜੇ ਅਸੀਂ ਕਲਾਕਾਰ ਲੋਕ ਹੈ, ਪਰ ਜ਼ਮੀਨੀ ਪੱਧਰ ਤੇ ਵੀ ਕੁਝ ਹੋਣਾ ਚਾਹੀਦਾ ਵੀ ਜਿਸ ਤਰ੍ਹਾਂ ਦਾ ਮੈਂ ਉਹ 'ਚ ਕਰਕੇ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ, ਜ਼ਮੀਨੀ ਪੱਧਰ ਤੇ ਵੀ ਇਹ ਚੀਜ਼ਾਂ ਹੋਣ, ਕਿਉਂਕਿ ਕਿਸੇ ਵੀ ਸਿਆਸੀ ਧਿਰ ਨਾਲ ਅੱਜ ਅਸੀਂ ਜੁੜੇ ਨਹੀਂ ਹੋਏ ਤੇ ਕਿਸੇ ਸਿਆਸੀ ਧਿਰ ਨਾਲ ਸਾਡਾ ਵਿਰੋਧ ਨਹੀਂ ਹੈ, ਠੀਕ ਹੈ।
ਬਿਲਕੁਲ। ਹੂੰ। ਹੂੰ। ਜੀ। ਜੀ।
ਅਸੀਂ ਪੀੜਤ ਇਸ ਕਰਕੇ ਆ ਵੀ ਅਸੀਂ ਕਹਿੰਦੇ ਜੇ ਇਹੀ ਚੀਜ਼ਾਂ ਚੱਲੀ ਗਈਆਂ ਤਾਂ ਆਉਣ ਵਾਲੀਆਂ ਪੀੜ੍ਹੀਆਂ, ਆਉਣ ਵਾਲੀ ਜਨਰੇਸ਼ਨ ਦਾ ਕੀ ਬਣੂਗਾ, ਲੋਕ ਪੀਸੇ ਜਾਣਗੇ ਬਾਈ।
ਬਿਲਕੁਲ।
ਇਸ ਕਰਕੇ ਮੈਂ ਕਹਿੰਦਾ ਕਿ ਸਰਕਾਰੀ ਜਿਹੜੇ ਵੀ ਕਿਤੇ ਵੱਡੇ ਛੋਟੇ ਅਹੁਦਿਆਂ ਤੇ ਬੈਠੇ ਆ, ਉਹ ਵੀ ਥੋੜ੍ਹਾ ਜਿਹਾ ਜੁਰਤ ਰੱਖਣ ਦੀ ਆਦਤ ਪਾਉਣ।
ਹੂੰ।
ਤੇ ਮੈਂ ਪੋਲੀਟੀਸ਼ੀਅਨ ਲੋਕ ਸਾਡੇ ਜਿਹੜੇ ਹੈਗੇ ਆ, ਚਾਹੇ ਕੋਈ ਵੀ ਹੈ, ਚਾਹੇ ਕੋਈ ਛੋਟਾ ਵਰਕਰ ਹੋ ਗਿਆ, ਚਾਹੇ ਕੋਈ ਅਹੁਦੇਦਾਰ ਹੋ ਗਿਆ, ਚਾਹੇ ਕੋਈ ਵੱਡੀ ਅਹੁਦੇਦਾਰੀ ਤੇ ਹੋ ਗਿਆ, ਐਮ ਐਲ ਏ ਹੋ ਗਿਆ, ਮੈਂਬਰ ਪਾਰਲੀਮੈਂਟ ਹੋ ਗਏ, ਮੰਤਰੀ ਹੋ ਗਏ, ਸੀ ਐਮ ਹੋ ਗਏ, ਹਨਾ, ਜੋ ਵੀ ਹੈ ਕਿਸੇ ਵੀ ਧਿਰ ਦਾ ਆਵੇ, ਉਹ ਵੀ ਸੋਚਣ ਕਿ ਯਾਰ ਉਸ ਹੱਦ ਤੱਕ ਹੱਥ ਜ਼ਰੂਰ ਖੁੱਲ੍ਹੇ ਛੱਡੇ ਜਾਣ ਮਹਿਕਮਿਆਂ ਦੇ, ਕਿ ਉਹਨਾਂ ਨੂੰ ਨਾਲ ਹਦਾਇਤਾਂ ਵੀ ਜਾਰੀ ਕੀਤੀਆਂ ਜਾਣ ਕਿ ਤੁਹਾਡੇ ਹੱਥ ਖੁੱਲ੍ਹੇ ਛੱਡਣ ਦਾ ਮਤਲਬ ਇਹ ਨਹੀਂ ਵੀ ਤੁਸੀਂ ਮਨ ਮਰਜ਼ੀਆਂ ਕਰੋ।
ਜੀ। ਜੀ। ਹੂੰ। ਜੀ।
ਸਾਰੇ ਥਾਵਾਂ ਤੇ ਸੁਧਾਰ ਦੀ ਲੋੜ ਹੈ, ਇਕੱਲੀ ਸਰਕਾਰ ਵੀ ਨਹੀਂ ਕੁਛ ਕਰ ਸਕਦੀ, ਇਕੱਲੇ ਮਹਿਕਮੇ ਨਹੀਂ ਵੀ ਕਰ ਸਕਦੇ, ਇਕੱਲੇ ਲੋਕ ਵੀ ਨਹੀਂ, ਲੋਕਾਂ ਦੇ ਵੀ ਸਹਿਯੋਗ ਦੀ ਲੋੜ ਹੈ ਵੀਰੇ ਇਹਦੇ ਵਿੱਚ ਸੁਧਾਰ ਕਰਨ ਵਾਸਤੇ।
ਹੂੰ। ਬਿਲਕੁਲ ਬਿਲਕੁਲ ਬਿਲਕੁਲ।
ਤੇ ਸਾਰੇ ਸਰਕਾਰੀ ਗੈਰ ਸਰਕਾਰੀ ਮਹਿਕਮਿਆਂ ਦੀ ਵੀ ਲੋੜ ਹੈ, ਕਿਉਂਕਿ ਕੁਰਸੀ ਤੇ ਬੈਠ ਕੇ ਬੰਦਾ ਦੁਨੀਆ ਭੁੱਲ ਜਾਂਦਾ, ਉਹਨੂੰ ਲੱਗਦਾ ਕਿ ਸਭ ਕੁਝ ਮੈਂ ਹੀ ਹਾਂ।
ਹੂੰ, ਬਿਲਕੁਲ।
ਆਮ ਲੋਕ ਕੀੜੇ ਮਕੌੜੇ ਲੱਗਣ ਲੱਗ ਪੈਂਦੇ, ਉੱਥੇ ਵੀ ਕਮੀਆਂ ਹੋਣ ਚਾਹੀਆਂ ਹੈਗੀਆਂ, ਜਿਹਦਾ ਫਾਇਦਾ ਮੁੜ ਕੇ ਫਿਰ ਜਿਹੜੇ ਹੈਗੇ ਉਹ ਸਿਆਸੀ ਲੀਡਰ ਚੁੱਕਦੇ ਆ।
ਹੂੰ।
ਇੱਕ ਪਾਸੇ ਇੱਕ ਐਜੂਕੇਟਡ ਬੰਦਾ ਹੁੰਦਾ ਜੀ, ਆਪਦੀ ਪੜ੍ਹਾਈ ਲਿਖਾਈ ਦੇ ਸਿਰ ਤੇ ਉਹਨੇ ਆਪਦੀ ਜਿਹੜੀ ਆ ਉਹ ਆਪਦੀ ਜੌਬ ਜਿਹੜੀ ਹਾਸਲ ਕੀਤੀ ਹੁੰਦੀ ਹੈ ਕਿਸੇ ਵੀ ਕਿਸਮ ਦੀ, ਹਨਾ, ਕਿਸੇ ਵੀ ਕੁਰਸੀ ਤੇ ਬੈਠ ਗਿਆ ਛੋਟੀ ਵੱਡੀ ਤੇ।
ਹੂੰ।
ਦੂਜੇ ਪਾਸੇ ਇੱਕ ਇੱਕ ਐਮ ਐਲ ਏ ਹੁੰਦਾ ਹੈ, ਇੱਕ ਐਮ ਪੀ ਹੁੰਦਾ, ਇੱਕ ਮੰਤਰੀ ਬਣ ਜਾਂਦਾ, ਇੱਕ ਮੁੱਖ ਮੰਤਰੀ, ਕੁਛ ਵੀ ਬਣ ਜਾਂਦਾ ਜੀ, ਹਨਾ, ਸਿਆਸਤ ਦੇ ਵਿੱਚ ਕੋਈ ਵੀ ਅਹੁਦੇਦਾਰੀ ਉਹ ਪੰਜ ਸਾਲਾਂ ਵਾਸਤੇ ਹੁੰਦੀ ਹੈ ਤੇ ਲੋਕਾਂ ਦੇ ਰਹਿਮੋ ਕਰਮ ਤੇ ਹੁੰਦੀ ਹੈ ਜੀ, ਹਨਾ।
ਬਿਲਕੁਲ ਜੀ। ਹੂੰ।
ਉਹ ਹੱਥ ਜੋੜ ਜੋੜ ਕੇ ਲੋਕਾਂ ਦੀਆਂ ਭੀਖ ਦੇ ਰੂਪ 'ਚ ਵੋਟਾਂ ਮੰਗੀਆਂ ਹੁੰਦੀਆਂ,
ਜੀ।
ਠੀਕ ਹੈ। ਤੇ ਲੋਕਾਂ ਨੇ ਜਿਹੜਾ ਤਰਸ ਕਰਕੇ ਉਹ ਜਿਵੇਂ ਆਪਾਂ ਬੱਸ ਗੱਡੀ ਚੜ੍ਹਦੇ ਆ ਨਾ, ਤੇ ਉਹ ਕੌਲਾ ਫੜ ਕੇ ਭਿਖਾਰੀ ਆ ਜਾਂਦਾ। ਮੈਂ ਚਲੋ ਸੌਰੀ, ਮਾਫੀ ਚਾਹੂੰਗਾ ਆਪਦੇ ਸ਼ਬਦਾਂ ਵਾਸਤੇ, ਪਰ ਇਸ ਤਰ੍ਹਾਂ ਦਾ ਹੀ ਸਿਸਟਮ ਹੁੰਦਾ, ਕਿਉਂਕਿ ਕਦੇ ਦੇਖਿਓ ਜਦੋਂ ਇਲੈਕਸ਼ਨ ਆ ਜਾਂਦੇ ਨਾ ਤੇ ਸਿਆਸੀ ਲੋਕ ਹੱਥ ਜੋੜਦੇ ਲੋਕਾਂ ਮੂਹਰੇ ਝੁੱਗੀਆਂ 'ਚ ਜਾ ਕੇ ਵੀ,
ਬਿਲਕੁਲ ਬਿਲਕੁਲ।
ਉਦੋਂ ਵੋਟਾਂ ਦੀ ਭੀਖ ਮੰਗ ਰਹੇ ਹੁੰਦੇ ਆ।
ਹੂੰ।
ਤੇ ਜਦੋਂ ਫਿਰ ਉਹ ਪਤਾ ਲੱਗ ਜਾਂਦਾ ਵੀ ਹਾਂ ਮਸਲਾ ਹੱਲ ਹੋ ਗਿਆ, ਫਿਰ ਅਗਲੇ ਪੰਜ ਸਾਲ ਫਿਰ ਉਹ ਗੁਰਦਾਸ ਮਾਨ ਸਾਹਿਬ ਕਹਿੰਦੇ ਹੁੰਦੇ ਆ ਦੇ ਵੀ ਹੱਥ ਜੋੜ ਗਰੀਬਾਂ ਵੱਲੇ, ਜਦੋਂ ਕੁਰਸੀ ਲੈ ਲਈ ਥੱਲੇ ਫਿਰ ਤੂੰ ਕੌਣ ਤੇ ਮੈਂ ਕੌਣ। ਫਿਰ ਅਗਲੇ ਪੰਜ ਸਾਲ ਉਹ ਸਿਆਸੀ ਧਿਰਾਂ ਤੂੰ ਕੌਣ ਤੇ ਮੈਂ ਕੌਣ, ਫਿਰ ਜਿਹੜੀਆਂ ਵਿਰੋਧੀ ਧਿਰਾਂ 'ਚ ਬੈਠੇ ਹੁੰਦੇ ਆ ਫਿਰ ਉਹ ਉਹ ਚੀਜ਼ਾਂ ਚੁੱਕ ਲੈਂਦੇ ਵੀ ਅਸੀਂ ਲੋਕਾਂ ਦੇ ਹਮਦਰਦ ਆ, ਪਰ ਅਸਲ ਹਮਦਰਦ ਬਣ ਕੇ ਵਿਖਾ ਨਹੀਂ ਰਹੀ ਸਿਆਸਤ ਸਾਡੀ,
ਬਿਲਕੁਲ ਬਿਲਕੁਲ, ਉਹ ਸਥਿਤੀਆਂ ਨੇ। ਹੂੰ। ਜੀ। ਬਿਲਕੁਲ।
ਜੋ ਚੰਗਾ ਨਹੀਂ।
ਜਿਵੇਂ ਪਿਛਲੇ ਦਿਨਾਂ ਦੇ ਵਿੱਚ ਤੁਸੀਂ ਜਦੋਂ ਖਨੌਰੀ ਬਾਰਡਰ ਦੇ ਉੱਤੇ ਜਿਹੜਾ ਧਰਨਾ ਚੱਲ ਰਿਹਾ, ਉਹਦੇ ਵਿੱਚ ਵੀ ਤੁਸੀਂ ਜਾਂਦੇ ਰਹੇ ਹੋ, ਤੁਹਾਨੂੰ ਕੀ ਲੱਗਦਾ ਹੈ ਕਿ ਪੰਜਾਬ ਦੇ ਵਿੱਚ ਜਿਹੜੀ ਕੋਰਪੋਰੇਟ ਘਰਾਣਿਆਂ ਦੀ ਜਾਂ ਫਿਰ ਅੱਖ ਹੈ, ਜਾਂ ਫਿਰ ਕਹਿ ਲਈਏ ਜਿਸ ਤਰ੍ਹਾਂ ਪੰਜਾਬ ਦੀਆਂ ਜ਼ਮੀਨਾਂ ਨੂੰ ਲੈ ਕੇ ਜੋ ਕੁਝ ਖਿੱਚੋਤਾਣ ਚੱਲ ਰਹੀ, ਜਾਂ ਫਿਰ ਕਹਿ ਲਈਏ ਪੰਜਾਬ ਦੀਆਂ ਜ਼ਮੀਨਾਂ ਨੂੰ ਹੜੱਪਣ ਦੀ ਤਿਆਰੀ ਕੀਤੀ ਜਾ ਰਹੀ ਹੈ, ਇਹ ਚਰਚਾਵਾਂ ਨੇ ਆਮ ਹੀ ਤੁਹਾਨੂੰ ਮਿਲਦੀਆਂ ਨੇ ਨਾ, ਕਿਸਾਨਾਂ ਦੇ ਵੱਲੋਂ ਲੱਗਦਾ ਕਹੀ ਜਾਂਦੀ ਹੈ।
ਜੀ
ਤੁਸੀਂ ਇੱਕ ਆਰਟਿਸਟ ਤੌਰ ਦੇ ਉੱਤੇ ਤੁਸੀਂ ਵੀ ਇੱਕ ਕਿਸਾਨੀ ਜਥੇਬੰਦੀ ਨਾਲ ਜੁੜੇ ਹੋਏ, ਤੁਹਾਨੂੰ ਵੀ ਇਸ ਮਸਲੇ ਨੂੰ ਲੈ ਕੇ ਕੀ ਲੱਗਦਾ ਹੈ ਕਿ ਸੱਚਮੁੱਚ ਪੰਜਾਬ ਦੀ ਜ਼ਮੀਨ ਆਉਣ ਵਾਲੇ ਦਿਨਾਂ ਦੇ ਵਿੱਚ ਇੰਨੀ ਮਹਿੰਗੀ ਹੋ ਜਾਵੇ ਜਿਸ ਦੇ ਕਰਕੇ ਇਹ ਸਭ ਕੁਝ ਚੱਲ ਰਿਹਾ?
ਜੀ ਹਾਂਜੀ, ਮੈਂ ਇੱਕ ਵਾਰੀ ਫੇਰ ਇਹ ਗੱਲ ਦੱਸੂੰਗਾ ਕਿ ਮੇਰੇ ਆਪਣੇ ਰੁਤਬਾ ਟੀਵੀ ਚੈਨਲ ਤੇ ਨਾ ਮੈਂ ਕਾਫੀ ਵੀਡੀਓਜ਼ ਪਾਈਆਂ ਇਸ ਚੀਜ਼ ਦੀਆਂ ਕਿ ਵਨ ਸੈਕਿੰਡ, ਸੌਰੀ, ਇੱਕ ਕਾਲ ਸੀ ਜੀ ਵਿੱਚ, ਉਹ ਕੱਟਣੀ ਪਈ ਮੈਨੂੰ।
ਹੂੰ। ਕੋਈ ਨਹੀਂ, ਕੋਈ ਗੱਲ ਨਹੀਂ।
ਉਹ ਮੈਂ ਵੀ ਪਾਈਆਂ ਵੀ ਆਉਣ ਵਾਲੇ ਸਮੇਂ ਦੇ ਵਿੱਚ ਲੋਕ ਤਾਂ ਸੋਚਦੇ ਆ ਨਾ ਕਿ ਜ਼ਮੀਨ ਜਿਹੜੀ ਹੈ, ਤੁਸੀਂ ਖਨੌਰੀ ਬਾਰਡਰ ਦਾ ਜ਼ਿਕਰ ਕੀਤਾ ਪਹਿਲਾਂ, ਮੈਂ ਉਹ ਤੁਹਾਡੀ ਗੱਲ ਕੰਪਲੀਟ ਕਰ ਦਿਆਂ ਕਿ ਦੋ ਹਜ਼ਾਰ ਵੀਹ ਦਾ ਜਿਹੜਾ ਕਿਸਾਨ ਅੰਦੋਲਨ ਸੀ ਨਾ,
ਹੂੰ। ਹੂੰ।
ਜਿਹਦੇ ਵਿੱਚ ਪੂਰੀ ਦੁਨੀਆ ਨੇ ਸਹਿਯੋਗ ਕੀਤਾ ਸੀ ਤੇ ਤੇਰਾਂ ਮਹੀਨੇ ਤੇਰਾਂ ਦਿਨ ਉਹ ਦਿੱਲੀ ਦੀਆਂ ਬਰੂਹਾਂ ਤੇ ਅੰਦੋਲਨ ਚੱਲਿਆ ਸੀਗਾ ਸੰਯੁਕਤ ਕਿਸਾਨ ਮੋਰਚਾ ਬਣਾ ਕੇ। ਉਸ ਤੋਂ ਪਹਿਲਾਂ ਪੰਜਾਬ ਦੀਆਂ ਬੱਤੀ ਜਥੇਬੰਦੀਆਂ ਵੱਖੋ ਵੱਖਰੀਆਂ ਹੁੰਦੀਆਂ ਸੀ।
ਬਿਲਕੁਲ।
ਉਹ ਮੋਰਚਾ ਬਣਾਉਣ ਦੇ ਵਿੱਚ ਸਭ ਤੋਂ ਵੱਡਾ ਰੋਲ ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ ਦਾ ਸੀ, ਜਿਹੜੇ ਅੱਜ ਸੱਤਰ ਦਿਨ ਹੋਣ ਵਾਲੇ ਹੋ ਗਏ ਮਰਨ ਵਰਤ ਤੇ ਬੈਠੇ ਖਨੌਰੀ ਬਾਰਡਰ ਤੇ।
ਜੀ।
ਉਹਨਾਂ ਨੇ ਸਾਰੀਆਂ ਜਥੇਬੰਦੀਆਂ ਨੂੰ ਇਹ ਕਿਹਾ ਸੀ ਕਿ ਇਕਮੁੱਠ ਹੋ ਕੇ ਜਾਣ ਦਾ ਫਾਇਦਾ, ਇਕੱਲਿਆਂ ਇਕੱਲਿਆਂ ਦਾ ਕੋਈ ਫਾਇਦਾ।
ਹੂੰ।
ਉੱਥੋਂ ਸੰਯੁਕਤ ਮੋਰਚਾ ਬਣਿਆ ਸੀ, ਠੀਕ ਹੈ ਜੀ, ਕਿਸਾਨਾਂ ਦਾ।
ਜੀ।
ਉਦੋਂ ਉਸ ਤੋਂ ਪਹਿਲਾਂ ਮੈਂ ਇੱਕ ਸਿਆਸੀ ਧਿਰ ਨਾਲ ਮੈਂ ਦੱਸ ਦਿੰਦਾ ਕਿ ਮੈਂ ਬਾਬੇ ਦਾਦਿਆਂ ਤੋਂ ਲੈ ਕੇ ਅਸੀਂ ਸ਼੍ਰੋਮਣੀ akali dal ਨਾਲ ਜੁੜੇ ਹੋਏ ਸੀ।
ਜੀ।
ਮੈਂ ਇੱਕ ਕਲੱਬ ਦਾ ਪ੍ਰੈਜ਼ੀਡੈਂਟ ਹੁੰਦਾ ਸੀ, ਮੇਰੀ ਕਲੱਬ ਦੇ ਵਿੱਚ ਪੈਂਤੀ ਚਾਲੀ ਮੁੰਡੇ ਹੁੰਦੇ ਸੀਗੇ ਤੇ ਅਸੀਂ ਜਿਹੜਾ ਉਹ ਮਤਲਬ ਖੁੱਲੇ ਤੌਰ ਤੇ akali dal ਨਾਲ ਸਪੋਰਟ ਤੌਰ ਤੇ ਚੱਲਦੇ ਸੀਗੇ, ਪੈਂਤੀ ਚਾਲੀ ਮੁੰਡਿਆਂ ਦਾ ਸਾਡਾ ਪੂਰੀ ਟੀਮ ਕਲੱਬ ਸਾਡਾ।
ਜੀ।
ਕਿਉਂਕਿ ਜੁੜੇ ਹੋਏ ਸੀ ਸ਼ੁਰੂ ਤੋਂ।
ਹੂੰ।
ਤੇ ਉਸ ਤੋਂ ਬਾਅਦ ਜਦੋਂ ਇਹ ਚੱਲ ਪਿਆ, ਜਦੋਂ ਦੋ ਹਜ਼ਾਰ ਵੀਹ ਵਾਲਾ ਅੰਦੋਲਨ ਚੱਲ ਪਿਆ, ਤਾਂ ਫਿਰ ਸੋਚਿਆ ਯਾਰ ਵੀ ਜਦੋਂ ਕੋਈ ਸਰਕਾਰ ਕਿਸੇ ਵਾਸਤੇ ਕੁਝ ਕਰ ਹੀ ਨਹੀਂ ਰਹੀ ਹਨਾ, ਕਿਉਂਕਿ ਸਾਡਾ ਕੋਈ ਕਿਸੇ ਕਿਸਮ ਦਾ ਨਿੱਜੀ ਲਾਹਾ ਲੈਣ ਦਾ ਕੋਈ ਮਕਸਦ ਨਹੀਂ ਹੁੰਦਾ ਸੀਗਾ ਕਿਸੇ ਦੇ ਨਾਲ ਤੁਰਨ ਤੋਂ। ਇਹ ਹੁੰਦਾ ਸੀ ਕਿ ਯਾਰ ਕੋਈ ਸਿਆਸਤ ਜਿਹੜੀ ਆ, ਅਸੀਂ ਜੇ ਤੁਰਾਂਗੇ ਤਾਂ ਚੰਗੇ ਕੰਮ ਕਰਵਾ ਲਈਏ ਘਰਾਂ ਦੇ ਜਾਂ ਲੋਕਾਂ ਦੇ ਹਨਾ।
ਹੂੰ। ਜੀ।
ਜਦੋਂ ਇਹ ਮੋਰਚਾ ਸ਼ੁਰੂ ਹੋ ਗਿਆ ਜੀ, ਮੈਂ ਡੱਲੇਵਾਲ ਸਾਹਿਬ ਤੋਂ ਪ੍ਰਭਾਵਿਤ ਹੈ। ਪਹਿਲਾਂ ਹੀ ਮੈਂ ਕਿਸੇ ਆਪਣੇ ਪਰਸਨਲ ਕੰਮ ਦੇ ਵਿੱਚ ਦੋ ਹਜ਼ਾਰ ਸੋਲਾਂ ਦੇ ਵਿੱਚ ਡੱਲੇਵਾਲ ਸਾਹਿਬ ਨੂੰ ਮਿਲਿਆ ਸੀਗਾ ਕਿਸੇ ਦੇ ਦੱਸਣ ਤੇ
ਹੂੰ।
ਕਿ ਡੱਲੇਵਾਲ ਸਾਹਿਬ ਕਿਸਾਨ ਆਗੂ ਆ, ਉਹਨਾਂ ਨੂੰ ਮਿਲੋ, ਤੁਹਾਡਾ ਕੰਮ ਕਰਵਾ ਦੇਣਗੇ। ਦੇਖੋ, ਜਿਹੜੀ ਪੁਲਿਸ ਦਾ ਰੋਲ ਮੈਂ ਕਿਰਦਾਰ ਚੰਗਾ ਦਿਖਾਇਆ ਨਾ ਮੇਰੀ ਵੀਡੀਓ ਦੇ ਵਿੱਚ,
ਜੀ।
ਉਸੇ ਪੁਲਿਸ ਤੋਂ ਮੈਂ ਕੁਛ ਅਫਸਰਾਂ ਤੋਂ ਪ੍ਰਭਾਵਿਤ ਵੀ ਹਾਂ ਜਿਨ੍ਹਾਂ ਨੇ ਮੇਰਾ ਬਹੁਤ ਵੱਡਾ ਫਾਈਨੈਂਸ਼ੀਅਲੀ ਨੁਕਸਾਨ ਕਰਤਾ ਆਪਦਾ ਸਹੀ ਰੋਲ ਨਾ ਨਿਭਾਉਣ ਦਾ ਕਰਕੇ,
ਹੂੰ।
ਠੀਕ ਹੈ। ਪਰ ਫਿਰ ਵੀ ਮੈਂ ਕਹਿੰਦਾ ਕਿ ਯਾਰ ਜੇ ਕੁਛ ਮਾੜੇ ਆ ਤਾਂ ਜਿਹੜੇ ਚੰਗੇ ਫਿਰ ਉਹਨਾਂ ਨੂੰ ਅੱਖੋਂ ਪਰੋਖੇ ਥੋੜ੍ਹੋ ਕਰ ਸਕਦੇ ਹਾਂ ਅਸੀਂ। ਜਿਹੜੀਆਂ ਮਜਬੂਰੀਆਂ ਪੁਲਿਸ ਦੀਆਂ ਉਹ ਥੋੜ੍ਹੋ ਅਸੀਂ ਲਿਆਉਣ ਤੋਂ ਪਾਸੇ ਰੱਖ ਸਕਦੇ ਹਾਂ, ਉਹ ਤਾਂ ਲਿਆਉਣ ਬਣਦਾ ਨਾ, ਸਾਡਾ ਫਰਜ਼ ਹੈ ਅਖਲਾਕੀ, ਹੈ ਨਾ।
ਬਿਲਕੁਲ। ਜੀ, ਬਿਲਕੁਲ।
ਉਦੋਂ ਮੈਂ ਡੱਲੇਵਾਲ ਸਾਹਿਬ ਨੂੰ ਮਿਲਿਆ ਤਾਂ ਮੈਂ ਵਿਚਾਰ ਕੀਤਾ ਕਿ ਯਾਰ ਵੀ ਚੰਗਾ ਆਗੂ ਹੈ। ਤੇ ਉਸ ਤੋਂ ਬਾਅਦ ਸੋਲਾਂ ਤੋਂ ਬਾਅਦ ਵੀਹ ਦੇ ਵਿੱਚ ਮੋਰਚਾ ਲੱਗ ਗਿਆ। ਫਿਰ ਮੈਂ ਜਿਹੜਾ ਸੀਗਾ ਉਹ ਸਿੱਧੂਪੁਰ ਜਥੇਬੰਦੀ ਦੇ ਵਿੱਚ ਮੈਂ ਆਪਦੀ ਜਿਹੜੀ ਸੀ ਇੱਕ ਵਾਰੀ ਆਪਦੀ ਸ਼ਮੂਲੀਅਤ ਕਰਦੀ, ਠੀਕ ਹੈ ਜੀ।
ਹੂੰ। ਜੀ।
ਤੇ ਉਦੋਂ ਤੋਂ ਲੈ ਕੇ ਮੈਂ ਤੋਂ ਜਾਂ ਚੰਗੀਆਂ ਨੀਤੀਆਂ ਵਾਲੇ ਕੋਈ ਵੀ ਸੇਧ ਦੇਣ ਵਾਲੇ ਲੋਕਾਂ ਤੋਂ ਤੇ ਮੈਂ ਉਹਨਾਂ ਦੀ ਕਦਰ ਕਰਦਾ, ਰਿਸਪੈਕਟ ਕਰਦਾ। ਇਸ ਕਰਕੇ ਮੈਂ ਹੁਣ ਵੀ ਖਨੌਰੀ ਜਿਹੜਾ ਦੋ ਤਿੰਨ ਵਾਰੀ ਜਾ ਕੇ ਜਿਹੜਾ ਦੋ ਤਿੰਨ ਵਾਰੀਆਂ ਦੇ ਵਿੱਚ ਘੱਟੋ ਘੱਟੋ ਘੱਟ ਮਤਲਬ ਅਠਾਰਾਂ ਵੀਹ ਦਿਨ ਮੈਂ ਲਾ ਕੇ ਆਇਆ ਪਿਛਲੇ ਸੱਤਰ ਦਿਨਾਂ ਦੇ ਵਿੱਚ, ਜਦੋਂ ਤੋਂ ਮਰਨ ਵਰਤ ਸ਼ੁਰੂ ਹੋਇਆ।
ਹੂੰ। ਜੀ।
ਮੈਂ ਆਪਦੇ ਹਿੱਸੇ ਦੇ ਵੀਹ ਪੱਚੀ ਦਿਨ ਮਤਲਬ ਪੰਦਰਾਂ ਵੀਹ ਪੱਚੀ ਦਿਨ ਪਤਾ ਨਹੀਂ ਕਿੰਨੇ ਮੈਂ ਲਾਏ ਆ ਦੋ ਤਿੰਨ ਵਾਰੀਆਂ ਦੇ ਵਿੱਚ।
ਜੀ।
ਜੀ ਵੀਰੇ, ਤੇ ਤੁਸੀਂ ਗੱਲ ਕੀਤੀ ਜ਼ਮੀਨਾਂ ਦੀ ਵੀ ਜ਼ਮੀਨਾਂ ਜਾਣਗੀਆਂ ਜਾਂ ਨਹੀਂ ਜਾਣਗੀਆਂ।
ਹੂੰ।
ਜ਼ਮੀਨਾਂ ਵੀਰੇ ਇਹ ਹੰਡਰਡ ਐਂਡ ਵਨ ਪਰਸੈਂਟ ਹੈ, ਠੀਕ ਹੈ। ਉਹ ਕਮਲੇ ਲੋਕ ਨਹੀਂ ਹੈਗੇ। ਡੱਲੇਵਾਲ ਸਾਹਿਬ ਦੀ ਆਪਦੀ ਅਠਾਰਾਂ ਵੀਹ ਕਿੱਲੇ ਜ਼ਮੀਨ ਹੈ ਘਰ ਦੀ, ਉਹਨਾਂ ਦੇ ਇੱਕ ਬੇਟਾ ਹੈ, ਨੂੰਹ ਹੈ ਤੇ ਇੱਕ ਪੋਤਰਾ ਹੈ। ਉਹਨਾਂ ਦੀ ਵਾਈਫ ਦੀ ਡੈਥ ਹੋ ਚੁੱਕੀ ਹੈ, ਠੀਕ ਹੈ ਜੀ।
ਜੀ। ਹੂੰ।
ਇੱਕ ਇੱਕ ਪਰਿਵਾਰ ਨੂੰ, ਚਾਰ ਜੀਆਂ ਦੇ ਪਰਿਵਾਰ ਨੂੰ ਅਠਾਰਾਂ ਵੀਹ ਕਿੱਲੇ ਜ਼ਮੀਨ ਥੋੜ੍ਹੀ ਨਹੀਂ ਹੁੰਦੀ।
ਹੂੰ।
ਔਰ ਡੱਲੇਵਾਲ ਸਾਹਿਬ ਜਿਹੜੇ ਹੈਗੇ ਆ ਉਹ ਵੈਲ ਐਜੂਕੇਟਡ ਇਨਸਾਨ ਹੈ ਜੀ, ਡਬਲ ਐਮ ਏ ਇਨਸਾਨ ਹੈ।
ਜੀ।
ਉਹਨਾਂ ਨੇ ਪੋਲੀਟੀਕਲ ਸਾਇੰਸ ਪੜ੍ਹੀ ਹੋਈ ਹੈ। ਉਹ ਹਰ ਇੱਕ ਮੁੱਦੇ ਤੇ ਜਿਹੜਾ ਡਬਲਯੂ ਟੀ ਓ ਤੇ ਜੇ ਬੋਲਦੇ ਆ ਤਾਂ ਸਾਰੀਆਂ ਜਥੇਬੰਦੀਆਂ ਤੋਂ ਹਟ ਕੇ ਜਿਹੜਾ ਸਭ ਤੋਂ ਵੱਧ ਜਾਣਕਾਰੀ ਤੌਰ ਤੇ ਜੇ ਬੋਲਦੇ ਆ ਤਾਂ ਸਰਦਾਰ ਡੱਲੇਵਾਲ ਸਾਹਿਬ ਬੋਲਦੇ ਆ।
ਹੂੰ।
ਇਸੇ ਕਰਕੇ ਜਿਹੜਾ ਵੀ ਉਹਨੂੰ ਮਤਲਬ ਕੋਸ਼ਿਸ਼ ਕੀਤੀ ਜਾਂਦੀ ਇਕੱਲੇ ਛੱਡਣ ਦੀ,
ਹੂੰ।
ਤੇ ਮਤਲਬ ਸਾਥ ਦੇਣ ਦੀ ਲੋੜ ਹੈ ਜੀ। ਮੈਂ ਕਹਿੰਦਾ ਜ਼ਮੀਨਾਂ ਬਿਲਕੁਲ ਮੇਰੀ ਨਿਗਾਹ 'ਚ ਬਹੁਤ ਸਾਰੇ ਕੇਸ ਆ ਗਏ ਆ ਜਿੱਥੇ ਬਹੁਤ ਸਾਰੀਆਂ ਜ਼ਮੀਨਾਂ ਜਿਹੜੀਆਂ ਨਾ ਉਹ ਟੇਢੇ ਢੰਗ ਨਾਲ ਅਕਵਾਇਰ ਕੀਤੀਆਂ ਜਾਣ ਲੱਗੀਆਂ ਪੰਜਾਬ ਦੇ ਵਿੱਚ,
ਹੂੰ।
ਸਿੱਧੇ ਢੰਗ ਨਾਲ ਵੀ ਕੀਤੀਆਂ ਜਾ ਰਹੀਆਂ, ਸਿੱਧਾ ਨਹੀਂ ਹੈ ਟੇਢਾ ਹੀ ਆ ਉਹ। ਜਿਵੇਂ ਭਾਰਤਮਾਲਾ ਪ੍ਰੋਜੈਕਟ ਹੈ, ਹੁਣ ਤੁਸੀਂ ਦੇਖੋ ਜੇ ਸਮੁੰਦਰ ਤੋਂ ਬੰਦਰਗਾਹ ਤੋਂ ਚੱਲੂਗਾ ਜੀ, ਹਨਾ, ਕਿਤੋਂ ਵੀ ਬੰਬੇ ਤੋਂ ਚੱਲ ਪਿਆ ਚਾਹੇ ਗੁਜਰਾਤ ਤੋਂ, ਕਿਤੋਂ ਵੀ ਬੰਦਰਗਾਹ ਤੋਂ ਚੱਲ ਪਿਆ ਭਾਰਤਮਾਲਾ ਪ੍ਰੋਜੈਕਟ, ਤੇ ਇਹਨੂੰ ਲਿਜਾ ਕੇ ਤੁਸੀਂ ਦੱਸੋ ਵੀ ਜੰਮੂ ਕਸ਼ਮੀਰ ਨਾਲ ਹੀ ਕਿਉਂ ਜੋੜਿਆ ਜਾ ਰਿਹਾ?
ਹੂੰ।
ਕਿਉਂਕਿ ਉਸ ਤੋਂ ਬਾਅਦ ਜਿਹੜਾ ਵਪਾਰ ਹੈ ਵੀਰੇ ਉਹ ਪਾਕਿਸਤਾਨ ਨਾਲ, ਅਫਗਾਨਿਸਤਾਨ ਨਾਲ, ਨਾਲ ਲੱਗਦੇ ਗੁਆਂਢੀ ਮੁਲਕਾਂ ਨਾਲ ਹੋਣਾ।
ਬਿਲਕੁਲ।
ਇਹਦੇ ਵਿੱਚ ਬਾਈ ਹਜ਼ਾਰ ਏਕੜ ਤੋਂ ਵੱਧ ਜਿਹੜੇ ਅੰਕੜੇ ਆ ਉਹ ਜ਼ਮੀਨ ਵਾਹੀਯੋਗ ਜ਼ਮੀਨ ਭਾਰਤਮਾਲਾ ਪ੍ਰੋਜੈਕਟ ਦੇ ਵਿੱਚ ਲੋਕਾਂ ਤੋਂ ਲਈ ਜਾ ਚੁੱਕੀ, ਖੋਹੀ ਜਾ ਚੁੱਕੀ।
ਹੂੰ।
ਉਸ ਤੋਂ ਬਾਅਦ ਦੇ ਵਿੱਚ ਇਹਦੇ ਵਾਸਤੇ ਹੋਰ ਸੜਕਾਂ ਕੱਢਣ ਦੀ ਲੋੜ ਪਊਗੀ, ਜਿਵੇਂ ਕਿ ਅੰਕੜਿਆਂ ਮੁਤਾਬਕ ਪਤਾ ਲੱਗ ਰਿਹਾ ਵੀ ਚਾਲੀ ਚਾਲੀ ਕਿਲੋਮੀਟਰ ਤੇ ਸ਼ਾਇਦ ਇਹਦੇ ਕੱਟ ਦੇਣ ਦੀ ਲੋੜ ਪਊਗੀ ਭਾਰਤਮਾਲਾ ਪ੍ਰੋਜੈਕਟ ਦੇ।
ਜੀ।
ਉਹ ਕੱਟ ਦਾ ਮਤਲਬ ਹੋਊਗਾ ਕਿ ਉਹਦੇ ਨਾਲ ਵੀ ਜਿਵੇਂ ਪਹਿਲਾਂ akali dal ਸਰਕਾਰ ਵੇਲੇ ਸੜਕਾਂ ਬਣੀਆਂ, ਵੱਡੀਆਂ ਹਾਈਵੇ ਬਣੇ ਆ,
ਜੀ।
ਤਾਂ ਕੋਸ਼ਿਸ਼ ਕੀਤੀ ਜਾਊਗੀ ਪਿੰਡਾਂ ਤੋਂ, ਕਸਬਿਆਂ ਤੋਂ, ਛੋਟੇ ਸ਼ਹਿਰਾਂ ਤੋਂ ਭਾਰਤਮਾਲਾ ਪ੍ਰੋਜੈਕਟ ਦੇ ਨਾਲ ਲਿੰਕ ਕੀਤਾ ਜਾਵੇ, ਕਿਉਂਕਿ ਇਹ ਡਬਲਯੂ ਟੀ ਓ ਦੀਆਂ ਨੀਤੀਆਂ ਦਾ ਬਹੁਤ ਮਾਰੂ ਹੈ।
ਹੂੰ।
ਜੇ ਕੋਈ ਲੋਕ ਜੇ ਪੜ੍ਹ ਲੈਣ ਨਾ ਇਹਨਾਂ ਚੀਜ਼ਾਂ ਨੂੰ ਕਿਤੇ ਕਿਸੇ ਸੰਘਰਸ਼ੀ ਜਥੇਬੰਦੀਆਂ ਤੋਂ ਲੈ ਕੇ ਜਾਂ ਗੂਗਲ ਤੋਂ ਹੀ, ਗੂਗਲ ਤੇ ਤਾਂ ਪੂਰੀਆਂ ਸ਼ਾਇਦ ਨਾ ਮਿਲਣ ਇਹ, ਪਰ ਸੰਘਰਸ਼ੀ ਜਥੇਬੰਦੀਆਂ ਤੋਂ ਪੂਰਾ ਪੂਰਾ ਮਿਲੂਗਾ ਬਾਇਓਡਾਟਾ ਇਹਦਾ।
ਹੂੰ।
ਉਸ ਤੋਂ ਬਾਅਦ ਉਹ ਛੋਟੀਆਂ ਸੜਕਾਂ ਨਾਲ ਜੋੜਿਆ ਜਾਊਗਾ ਵੀਰੇ, ਫਿਰ ਹੋਰ ਜ਼ਮੀਨਾਂ ਖੋਹੀਆਂ ਜਾਣਗੀਆਂ।
ਜੀ।
ਉਸ ਤੋਂ ਬਾਅਦ ਦੇ ਵਿੱਚ ਫਿਰ ਵੱਡੇ ਵੱਡੇ ਪ੍ਰੋਜੈਕਟ ਆਉਣਗੇ। ਉਸ ਤੋਂ ਬਾਅਦ ਦੇ ਵਿੱਚ ਹੁਣ ਬੁਲਟ ਟ੍ਰੇਨ ਦਾ ਨਕਸ਼ਾ ਬਣ ਗਿਆ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਲੈ ਕੇ ਦਿੱਲੀ ਤੱਕ,
ਹੂੰ, ਬਿਲਕੁਲ। ਹੂੰ।
ਉਹਦੇ ਵਿੱਚ ਵੀ ਜ਼ਮੀਨਾਂ ਜਾਣਗੀਆਂ, ਪੰਦਰਾਂ ਹਜ਼ਾਰ ਏਕੜ ਜਾਵੇ, ਵੀਹ ਹਜ਼ਾਰ ਏਕੜ ਜਾਵੇ, ਪੱਚੀ ਹਜ਼ਾਰ ਏਕੜ ਜਾਵੇ, ਉਹਦੇ ਵਿੱਚ ਵੀ ਵਾਹੀਯੋਗ ਜ਼ਮੀਨਾਂ ਜਾਣਗੀਆਂ ਜੀ।
ਜੀ।
ਮਤਲਬ ਕਿ ਢੰਗ ਤਰੀਕੇ ਦੇ ਨਾਲ ਫਿਰ ਇਸ ਤਰੀਕੇ ਨਾਲ ਨਾ ਜ਼ਮੀਨਾਂ ਜਿਹੜੀਆਂ ਹੁਣੇ ਤੁਸੀਂ ਦੇਖੋ, ਜਿਹੜੀਆਂ ਜ਼ਮੀਨਾਂ ਦੇ ਰੇਟ ਸਾਡੇ ਵੇਖਣ ਦੇ ਵਿੱਚ ਸੱਤਰ ਅੱਸੀ ਹਜ਼ਾਰ ਜਾਂ ਲੱਖ ਸਵਾ ਲੱਖ ਰੁਪਈਆ ਇੱਕ ਕਿੱਲਾ ਹੁੰਦੀ ਸੀ ਨਾ, ਏਕੜ ਹੁੰਦੀ ਸੀ,
ਹੂੰ, ਬਿਲਕੁਲ।
ਅੱਜ ਉਹ ਨਾਰਮਲੀ ਜ਼ਮੀਨਾਂ ਦੇ ਰੇਟ ਜਿਹੜੇ ਆਮ ਪਿੰਡਾਂ ਦੇ ਵਿੱਚ ਚਾਲੀ ਚਾਲੀ ਲੱਖ ਰੁਪਈਆ ਹੋ ਗਏ ਵੀਰੇ।
ਬਿਲਕੁਲ।
ਕਿਸੇ ਵੀ ਛੋਟੀ ਵੱਡੀ ਸੜਕ ਤੇ ਕਰੋੜ ਰੁਪਈਆ ਤੋਂ ਘੱਟ ਕਿੱਲਾ ਜ਼ਮੀਨ ਮਿਲਦੀ ਨਹੀਂ। ਬਹੁਤ ਸਾਰੇ ਥਾਂ ਇਹੋ ਜਿਹੇ ਜਿੱਥੇ ਅੱਜ ਜ਼ਮੀਨਾਂ ਦੇ ਰੇਟ, ਮੈਂ ਮੈਂ ਕਾਫੀ ਲੋਕਾਂ ਦੇ ਨਾਲ ਮਤਲਬ ਆਪਦੇ ਸੋਰਸਾਂ ਤੋਂ ਜੁੜਿਆ ਹੋਇਆ, ਚੰਡੀਗੜ੍ਹ ਏਰੀਆ ਤੱਕ ਜੁੜਿਆ ਮੈਂ, ਪੂਰੇ ਪੰਜਾਬ 'ਚ ਬਹੁਤ ਲੋਕਾਂ ਨਾਲ ਜੁੜਿਆ ਜਿਹੜੇ ਪ੍ਰਾਪਰਟੀ ਨਾਲ ਸੰਬੰਧਿਤ ਹੈ। ਬਹੁਤ ਸਾਰੀਆਂ ਥਾਵਾਂ ਇਹੋ ਜਿਹੀਆਂ ਜਿੱਥੇ ਆਮ ਜ਼ਮੀਨਾਂ ਦੀ ਕੀਮਤ ਜਿਹੜੀ ਹੈਗੀ ਹੈ ਬਾਈ ਜੀ ਉਹ ਤੀਹ ਤੀਹ ਚਾਲੀ ਚਾਲੀ ਕਰੋੜ, ਪੰਜਾਹ ਪੰਜਾਹ, ਸੱਤਰ ਕਰੋੜ ਤੱਕ ਜਿਹੜੀ ਕਿੱਲੇ ਦੀ ਕੀਮਤ ਚਲੀ ਗਈ ਹੈ।
ਜੀ। ਹੂੰ, ਬਿਲਕੁਲ।
ਤੇ ਕੁਛ ਲੋਕ ਜਿਹੜੇ ਮਤਲਬ ਜਿਹੜੇ ਤੰਗ ਸੋਚ ਦੇ ਮਾਲਕ ਹੈ, ਉਹ ਕਹਿੰਦੇ ਵੀ ਜਦੋਂ ਜ਼ਮੀਨ ਹੀ ਆਪਣੀ ਤੀਹ ਲੱਖ ਵਾਲੀ ਜ਼ਮੀਨ ਜਦੋਂ ਪੰਜ ਕਰੋੜ ਦਾ ਕਿੱਲਾ ਵਿਕ ਗਿਆ, ਤੇ ਉਹ ਕਹਿੰਦੇ ਵੀ ਸਾਡੇ ਕੋਲ ਪੰਜ ਕਿੱਲੇ ਜ਼ਮੀਨ ਹੈ, ਜਦੋਂ ਸਾਡੀ ਪੱਚੀ ਕਰੋੜ ਦੀ ਵਿਕ ਹੀ ਗਈ ਤਾਂ ਫਿਰ ਅਸੀਂ ਕਾਰੋਬਾਰ ਕਰ ਲਾਂਗੇ।
ਹੂੰ।
ਹੁਣ ਮਨਦੀਪ ਵੀਰੇ ਤੁਸੀਂ ਇਹ ਦੱਸੋ, ਸਾਰੇ ਲੋਕ ਇੱਕ ਸੌ ਚਾਲੀ ਕਰੋੜ ਲੋਕ ਤਾਂ ਬਿਜ਼ਨਸ ਮਾਈਂਡਡ ਹੈ ਨਹੀਂ ਨਾ, ਜੇ ਪੰਜਾਬ ਦੀ ਗੱਲ ਕਰ ਲਈਏ, ਕਿਉਂਕਿ ਅੱਖ ਤਾਂ ਇਕੱਲੀ ਮੇਨ ਪੰਜਾਬ ਦੀ ਜ਼ਮੀਨ ਤੇ ਹੈ ਪਹਿਲਾਂ।
ਹੂੰ। ਬਿਲਕੁਲ।
ਹੁਣ ਪੰਜਾਬ ਦੇ ਤਿੰਨ ਸਾਢੇ ਤਿੰਨ ਕਰੋੜ ਲੋਕ ਸਾਰੇ ਬਿਜ਼ਨਸ ਮਾਈਂਡਡ ਤਾਂ ਹੈ ਨਹੀਂ ਨਾ, ਜੇ ਸਾਰੇ ਲੋਕ ਹੀ ਬਿਜ਼ਨਸ ਕਰਨ ਲੱਗ ਪੈਣਗੇ ਤਾਂ ਫਿਰ ਖਰੀਦਦਾਰ ਕੌਣ ਰਹਿ ਜਾਊਗਾ?
ਬਿਲਕੁਲ।
ਇੱਥੇ ਵੀ ਗੱਲ ਨਹੀਂ ਮੁੱਕਦੀ। ਗੱਲ ਇੱਥੇ ਮੁੱਕਦੀ ਹੈ ਕਿ ਜ਼ਮੀਨ ਜਿਹੜੀ ਹੈ, ਜ਼ਮੀਨ ਤੇ ਤੁਸੀਂ ਮਾਲਕ ਹੋ, ਤੁਸੀਂ ਆਪਣੇ ਘਰ ਦੇ ਵਿੱਚ ਬੈਠੇ ਹੋ, ਤੁਸੀਂ ਮਾਲਕ ਹੋ।
ਹੂੰ।
ਜਦੋਂ ਤੁਸੀਂ ਘਰ ਵੇਚ ਕੇ ਕਿਰਾਏ ਤੇ ਹੋ ਗਏ ਨਾ ਵੀਰੇ, ਤਾਂ ਕਿਰਾਏ ਵਾਲਾ ਜਦੋਂ ਮਰਜ਼ੀ ਉਠਾ ਦੂਗਾ ਤੁਹਾਨੂੰ।
ਜੀ। ਬਿਲਕੁਲ, ਬਿਲਕੁਲ।
ਜ਼ਮੀਨਾਂ ਜਦੋਂ ਦੇਤੀਆਂ ਨਾ ਵੀਰੇ, ਜੋ ਪੈਸੇ ਲੈ ਲਏ, ਪੈਸੇ ਲੈ ਕੇ ਤੁਸੀਂ ਕਿੱਥੇ ਰੱਖੋਗੇ? ਬੈਂਕਾਂ ਦੇ ਵਿੱਚ।
ਹੂੰ।
ਬੈਂਕਾਂ ਕਿਹਦੀਆਂ? ਉਹੀ ਕਾਰਪੋਰੇਟ ਘਰਾਣਿਆਂ ਦੀਆਂ।
ਬਿਲਕੁਲ। ਬਰਾਬਰ।
ਵਿਜੇ ਮਾਲੀਏ ਵਰਗੇ ਨੌ ਨੌ ਦਸ ਦਸ ਹਜ਼ਾਰ ਕਰੋੜ ਰੁਪਇਆ ਲੈ ਕੇ ਜਾ ਕੇ ਇੰਗਲੈਂਡ ਆਪਦੀ ਐਸ਼ ਪ੍ਰਸਤੀ ਐਸ਼ ਐਸ਼ੋ ਆਰਾਮ ਦੀ ਜ਼ਿੰਦਗੀ ਜਿਉਈ ਜਾਂਦੇ। ਕੀ ਕਰਤਾ ਸਰਕਾਰਾਂ ਨੇ? ਹਰ ਵਾਰੀ ਜਿਹੜਾ ਉਹ ਅੰਬਾਨੀਆਂ ਅਡਾਨੀਆਂ ਨੂੰ ਕਰੋੜਾਂ ਅਰਬਾਂ ਰੁਪਈਆ ਜਿਹੜਾ ਉਹ ਕਰਜ਼ਾ ਮਾਫ ਕੀਤਾ ਜਾਂਦਾ, ਕਿਸਾਨ ਤੇ ਮਜ਼ਦੂਰ ਨੂੰ ਕਿਉਂ ਨਹੀਂ ਕੀਤਾ ਜਾਂਦਾ ਜਿਹੜਾ ਮਿਹਨਤ ਕਰਕੇ ਢਿੱਡ ਭਰਦਾ ਸਾਰੀ ਦੁਨੀਆ ਦਾ?
ਹੂੰ। ਬਿਲਕੁਲ।
ਠੀਕ ਹੈ, ਕਿਉਂਕਿ ਜਦੋਂ ਜ਼ਮੀਨਾਂ ਲੈ ਲਈਆਂ ਨਾ ਵੀਰੇ, ਫਿਰ ਪੈਸਾ ਤਾਂ ਤੁਹਾਡਾ ਇਹਨਾਂ ਨੂੰ ਆਪਦੇ ਵੱਸ ਕਰਨਾ, ਜਦੋਂ ਉਹ ਤਾਂ ਦੋਨੇ ਚੀਜ਼ਾਂ ਗਈਆਂ, ਜ਼ਮੀਨ ਵੀ ਦੇਤੀ ਅਸੀਂ, ਪੈਸਾ ਵੀ ਇਹਨਾਂ ਕੋਲੋਂ ਲੈ ਕੇ ਤੇ ਇਹਨਾਂ ਦੇ ਬੈਂਕਾਂ 'ਚ ਰੱਖਤਾ, ਪੈਸਾ ਵੀ ਇਹਨਾਂ ਨੂੰ ਦੇਤਾ।
ਹੂੰ। ਠੀਕ ਹੈ। ਹੂੰ।
ਠੀਕ ਹੈ, ਇਹ ਚੀਜ਼ਾਂ ਮਤਲਬ ਬਹੁਤ ਚਿੰਤਾ ਦਾ ਵਿਸ਼ਾ ਹੈ, ਪਰ ਲੋਕ ਸੋਚ ਨਹੀਂ ਰਹੇ ਤੇ ਵਿਚਾਰ ਨਹੀਂ ਕਰ ਰਹੇ, ਪਤਾ ਨਹੀਂ ਕਿਉਂ।
ਬਿਲਕੁਲ।
ਵਿਹਲੇ ਤਾਂ ਬੈਠੇ ਰਹਿੰਦੇ ਆ, ਗੁਰਦੁਆਰਾ ਸਾਹਿਬ ਹੁੰਦਾ ਨੇੜੇ, ਉੱਥੋਂ ਆਵਾਜ਼ ਆਈ ਜਾਂਦੀ ਸੁਬਾਹ ਸ਼ਾਮ, ਸੱਥ 'ਚ ਬੈਠ ਜਾਣਗੇ ਦੋਨੋਂ ਟਾਈਮ ਦੋ ਦੋ ਘੰਟੇ ਜਾ ਕੇ, ਗੁਰਦੁਆਰਾ ਸਾਹਿਬ ਨਹੀਂ ਜਾਂਦੇ, ਮੰਦਰ ਮਸੀਤ ਨਹੀਂ ਜਾਂਦੇ,
ਹੂੰ।
ਤਾਸ਼ ਖੇਡੀ ਜਾਣਗੇ। ਉਹੀ ਚੀਜ਼ ਹੈ ਵੀ ਲੋਕ ਆਪਦੇ ਹੱਕਾਂ ਦੀ ਖਾਤਰ ਵੀ, ਡੱਲੇਵਾਲ ਸਾਹਿਬ ਵਰਗੇ ਲੋਕ ਬੈਠੇ ਆਪਦੀ ਜ਼ਿੰਦਗੀ ਦਾਅ ਤੇ ਲਾਈ ਬੈਠੇ, ਪਰ ਲੋਕ ਲੜਨ ਨੂੰ ਤਿਆਰ ਨਹੀਂ ਇਸ ਵਾਸਤੇ। ਉਹ ਕਹਿੰਦੇ ਵੀ ਜੇ ਕੋਈ ਗੱਲ ਨਹੀਂ, ਜੇ ਡੱਲੇਵਾਲ ਜਿੱਤ ਗਿਆ ਤਾਂ ਆਪਾਂ ਜਿੱਤ ਜਾਂਗੇ, ਡੱਲੇਵਾਲ ਹਾਰ ਗਿਆ ਤਾਂ ਆਪਾਂ ਵੀ ਹਾਰ ਜਾਂਗੇ। ਇਹ ਸੋਚ ਹੈ ਲੋਕਾਂ ਦੀ।
ਬਿਲਕੁਲ ਬਿਲਕੁਲ ਬਿਲਕੁਲ।
ਜੀ ਵੀਰੇ।
ਜੀ ਜਸਵਿੰਦਰ ਜੀ, ਤੇ ਜਿਸ ਤਰ੍ਹਾਂ ਵੀਡੀਓ ਤੁਹਾਡੀ ਵਾਇਰਲ ਹੋਈ ਹੈ, ਜਿਹੜੇ ਲੋਕ ਇਹ ਵੀਡੀਓ ਦੇਖ ਰਹੇ ਉਹਨਾਂ ਨੂੰ ਕੀ ਕਹਿਣਾ ਚਾਹੋਗੇ? ਕਿਉਂਕਿ ਲੋਕਾਂ ਨੂੰ ਤਾਂ ਇਹ ਲੱਗ ਰਿਹਾ ਵੀ ਜਿਹੜੀ ਵੀਡੀਓ ਹੈ ਵੀ ਕਿਸੇ ਐਸਐਚਓ ਜੀ ਆਪਾਂ ਪਹਿਲਾਂ ਗੱਲਬਾਤ ਕੀਤੀ ਹੈ, ਉਹਨੂੰ ਕੀ ਸੁਨੇਹਾ ਅਹ, ਲਾਣਾ ਚਾਹੋਗੇ?
ਹਾਂ ਨਹੀਂ, ਸੁਨੇਹਾ ਤਾਂ ਮੇਰੀ ਹੈਸੀਅਤ ਨਹੀਂ ਜੀ, ਮੇਰੀ ਔਕਾਤ ਨਹੀਂ ਕਿਸੇ ਨੂੰ ਸੁਨੇਹਾ ਦੇਣ ਦੀ, ਕਿਸੇ ਨੂੰ ਮੈਸੇਜ ਦੇਣ ਦੀ, ਕਿਸੇ ਨੂੰ। ਮੈਂ ਮੇਰੀ ਕੋਸ਼ਿਸ਼ ਹੁੰਦੀ ਹੈ ਕਿ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਬਸ ਉਸ ਵੀ ਵੀਡੀਓ ਤੋਂ ਸਿੱਖਣ ਦੀ ਕੋਸ਼ਿਸ਼ ਕਰੋ ਵੀਰੇ। ਪਤਾ ਲੱਗਿਆ ਚਾਈਨਾ ਡੋਰ ਜਿਹੜੀ ਹੈ ਨਾ, ਇਹ ਮੈਂ ਇਸ ਚੀਜ਼ ਤੋਂ ਪ੍ਰਭਾਵਿਤ ਹੋ ਕੇ ਬਣਾਈ।
ਹੂੰ।
ਚਾਈਨਾ ਡੋਰ ਇਸ ਵਾਰੀ ਇਕੱਲੀਆਂ ਦੁਕਾਨਾਂ ਤੇ ਨਹੀਂ ਵਿਕੀ ਵੀਰੇ,
ਜੀ।
ਲੋਕ ਜਿਵੇਂ ਪਾਰਟ ਟਾਈਮ ਕਾਰੋਬਾਰ ਕਰ ਲੈਂਦੇ ਆ ਨਾ,
ਹੂੰ।
ਚਾਈਨਾ ਡੋਰ ਜਿਹੜੀ ਹੈ ਵੀਰੇ ਉਹ ਐਤਕੀ ਲੋਕਾਂ ਨੇ ਘਰਾਂ ਦੇ ਵਿੱਚ ਰੱਖ ਕੇ ਵੇਚੀ,
ਜੀ।
ਇੱਥੋਂ ਤੱਕ ਪਤਾ ਲੱਗਿਆ। ਫਿਰ ਮੈਂ ਕਹਿਣਾ ਕਿ ਦੇਖੋ, ਵੇਚਣ ਵਾਲੇ ਵੀ ਸ਼ਰਮ ਕਰਨ ਇਸ ਗੱਲ ਦੀ ਜੀ, ਖਰੀਦਣ ਵਾਲੇ ਵੀ ਕਰਨ, ਜਿਹੜਾ ਕਹਿੰਦਾ ਸਾਡਾ ਲਾਡਲਾ ਜਵਾਕ ਹੈ ਜੀ, ਸਾਨੂੰ ਖਰੀਦ ਕੇ ਦੇਣੀ ਪੈਣੀ ਹੈ। ਤੇ ਵੀਡੀਓ 'ਚ ਵੀ ਮੈਂ ਇਹੀ ਆਖਿਆ, ਮੈਂ ਕਿਹਾ ਵੀ ਜੇ ਉਹ ਡੋਰ ਸਾਹਮਣੇ ਜਾਂਦੇ ਉਹਦੇ ਆਪਦੇ ਚਾਚੇ ਤਾਏ ਦੇ, ਆਪਦੇ ਭੈਣ ਭਰਾ ਦੇ, ਕਿਸੇ ਘਰ ਦੇ ਜੀ ਦੇ ਗਲ 'ਚ ਪੈ ਕੇ ਉਹਦਾ ਗਰਦਨ ਵੱਢੀ ਜਾਵੇ, ਫੇਰ ਤੁਸੀਂ ਕੀ ਮਹਿਸੂਸ ਕਰੋਗੇ?
ਹੂੰ। ਹੂੰ। ਬਿਲਕੁਲ।
ਵੀਡੀਓ ਸੇਧ ਦੇਣ ਵਾਸਤੇ ਬਣਾਈ ਹੈ ਵੀਰੇ, ਕਿਸੇ ਨਾਲ ਸਾਡਾ ਕੋਈ ਨਿੱਜੀ ਵੈਰ ਨਹੀਂ, ਕਿਸੇ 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 ਦੇ ਅਸੀਂ ਸਪੋਰਟਰ ਨਹੀਂ ਤੇ ਕਿਸੇ ਦੇ ਵਿਰੋਧੀ ਨਹੀਂ ਗੇ।
ਹੂੰ।
ਹਾਂ, ਮਾੜਾ ਕਰਨ ਵਾਲੇ ਦੇ ਵਿਰੋਧੀ ਹਾਂ, ਚੰਗਾ ਕਰਨ ਵਾਲੇ ਦੇ ਸਪੋਰਟਰ ਹੈ।
ਜੀ।
ਇੰਨੀ ਕੁ ਸੋਚ ਜਿਹੜੀ ਆ ਉਹ ਆਪਦੇ ਮਾਂ ਪਿਓ ਦੇ ਮੁਤਾਬਕ ਪਰਮਾਤਮਾ ਕਾਇਮ ਰੱਖੇ ਜਦੋਂ ਤੱਕ ਸਾਹ ਚੱਲਦੇ ਆ ਵੀਰੇ।
ਬਿਲਕੁਲ। ਜੀ ਬਿਲਕੁਲ। ਤੇ ਜਿਸ ਤੁਹਾਡਾ ਬਹੁਤ ਧੰਨਵਾਦ, ਤੁਸੀਂ ਅਹ, ਇਸ ਵੀਡੀਓ ਮਸਲੇ ਨੂੰ ਲੈ ਕੇ ਸਾਡੇ ਨਾਲ ਜੁੜੇ।
ਧੰਨਵਾਦ ਮਨਦੀਪ ਵੀਰੇ,
ਜੀ, ਧੰਨਵਾਦ ਜੀ। ਸੋ ਧੰਨਵਾਦ। ਸੋ ਤਾਂ ਦਰਸ਼ਕੋ, ਜਿਸ ਤਰ੍ਹਾਂ ਤੁਹਾਨੂੰ ਸੁ- ਸੁਣਿਆ ਹੈ, ਜਿਹੜੀ ਵੀਡੀਓ ਵਾਇਰਲ ਹੋ ਰਹੀ ਸੀ ਜਸਵਿੰਦਰ ਸਿੰਘ ਬਰਾੜ ਨੇ ਜਿਨ੍ਹਾਂ ਦੇ ਵੱਲੋਂ ਇਹ ਵੀਡੀਓ ਬਣਾਈ ਗਈ ਸੀ, ਇਹ ਇੱਕ ਵੀਡੀਓ ਇੱਕ ਕਲਪਨਿਕ ਹੈ, ਕਿਉਂਕਿ ਇਹਨਾਂ ਦੇ ਵੱਲੋਂ ਜਿਸ ਤਰ੍ਹਾਂ ਸਮਾਜ ਦੇ ਵਿੱਚ ਜਿਹੜੀ ਚਾਈਨਾ ਡੋਰ ਨੂੰ ਲੈ ਕੇ ਜੋ ਕੁਝ ਚੱਲ ਰਿਹਾ, ਕਿਉਂਕਿ ਜਿਸ ਤਰ੍ਹਾਂ ਬੀਤੇ ਦਿਨਾਂ ਦੇ ਵਿੱਚ ਬਿੱਟੂ ਖੰਨੇ ਵਾਲਾ ਪੰਜਾਬੀ ਗਾਇਕ ਨੇ, ਉਹਨਾਂ ਦੇ ਉੱਤੇ ਵੀ ਜਿਹੜੀ ਚਾਈਨਾ ਡੋਰ ਲੱਗਣ ਦੇ ਕਰਕੇ ਮੂੰਹ ਦੇ ਉੱਤੇ ਜਿਸ ਤਰ੍ਹਾਂ ਅਹ ਸੱਟ ਲੱਗੀ ਹੈ, ਉਹ ਵੀ ਹਸਪੀਟਲ ਦੇ ਵਿੱਚ ਬੀਤੇ ਦਾਖਲ ਹੋਏ ਸੀ।
ਸਤਿ ਸ਼੍ਰੀ ਅਕਾਲ।
ਜਿਸ ਤਰ੍ਹਾਂ ਲੱਗੇ ਬਹੁਤ ਸਾਰੇ ਆਪਣੇ ਕੋਲ ਹੋਰ ਜਿਹੜੀਆਂ ਘਟਨਾਵਾਂ ਸਾਹਮਣੇ ਆਉਂਦੀਆਂ, ਕਈ ਪਰਿਵਾਰ ਦੇ ਜੀ ਜਿਹੜੇ ਹੁੰਦੇ ਨੇ ਉਹ ਚਲੇ ਜਾਂਦੇ ਨੇ, ਇਸ ਕਰਕੇ ਮੌਤਾਂ ਵੀ ਹੋ ਰਹੀਆਂ ਨੇ। ਪਰ ਕਿਤੇ ਨਾ ਕਿਤੇ ਪੰਛੀਆਂ ਦੀ ਗੱਲ ਕਰ ਲਈਏ, ਦੇਸ਼ ਦੇ ਵਿੱਚ ਘਾਤਕ ਜ਼ਰੂਰ ਹੈ ਇਸ ਮਸਲੇ ਨੂੰ ਲੈ ਕੇ, ਪਰ ਜਿਸ ਤਰ੍ਹਾਂ ਜੋ ਕੁਝ ਪ੍ਰਸ਼ਾਸਨ ਦੇ ਵੱਲੋਂ ਬਿਆਨ ਦਿੱਤੇ ਜਾਂਦੇ ਆ ਉਸ ਦੇ ਉੱਤੇ, ਪਰ ਅੱਜ ਕੱਲ੍ਹ ਇਹ ਵੀ ਕਹੀ ਜਾਂਦੀ ਹੈ ਕਿ ਸਰਕਾਰ ਨਸ਼ੇ ਦੀ ਗੱਲ ਕਰਦੀ, ਉਹਨਾਂ ਕੋਲ ਦੇ ਕੋਲ ਤਾਂ ਚਾਈਨਾ ਡੋਰ ਤਾਂ ਜਿਹੜੀ ਹੈਗੀ ਉਹ ਤਾਂ ਫੜੀ ਨਹੀਂ ਜਾ ਰਹੀ, ਜਿਹੜੇ ਵੱਡੇ ਨਸ਼ਾ ਤਸਕਰ ਉਹ ਕਿੱਥੋਂ ਫੜ ਲੈਣਗੇ? ਇਸ ਨੂੰ ਲੈ ਕੇ ਅਨੇਕਾਂ ਤਰ੍ਹਾਂ ਦੇ ਸਵਾਲ ਪੈਦਾ ਹੁੰਦੇ ਨੇ। ਕਿਤੇ ਨਾ ਕਿਤੇ ਉਸ ਨੂੰ ਇੱਕ ਸੇਧ ਦੇ ਤੌਰ ਦੇ ਉੱਤੇ ਜੋ ਜ਼ਮੀਨੀ ਪੱਧਰ ਦੇ ਉੱਤੇ ਕਿਤੇ ਨਾ ਕਿਤੇ ਵੀਡੀਓ ਜੁੜਦੀ ਹੈ। ਤੁਹਾਡੇ ਇਸ ਵੀਡੀਓ ਦੇ ਬਾਰੇ ਕੀ ਵਿਚਾਰ ਨੇ ਹੋਰ ਕੀ, ਤੁਸੀਂ ਇਸ ਵੀਡੀਓ ਦੇ ਕਮੈਂਟ ਬਾਕਸ ਵਿੱਚ ਜ਼ਰੂਰ ਦਿਓ।